ਹਾਂਜੀ, ਹੈਲੋ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੌਣ?
ਹਾਂਜੀ ਭਾਜੀ, ਮੈਂ ਸਾਬਕਾ ਫੌਜੀ ਕਮਲਜੀਤ ਸਿੰਘ ਬੋਲ ਰਿਹਾ, ਜ਼ਿਲ੍ਹਾ ਤਰਨਤਾਰਨ ਤੋਂ। ਆਪ ਜੀ ITI act Gurdeep Singh ji ਬੋਲ ਰਹੇ ਜੀ?
ਹਾਂਜੀ ਹਾਂਜੀ, ਮੈਂ ਗੁਰਦੀਪ ਸਿੰਘ ਬੋਲ ਰਿਹਾ ਜੀ।
ਹਾਂਜੀ, ਇਹ ਭਾਜੀ ਬੇਨਤੀ ਹੈ ਕਿ ਅਸੀਂ ਸਾਬਕਾ ਫੌਜੀ, ਮੇਰੇ ਪਾਪਾ ਵੀ ਸਾਬਕਾ ਫੌਜੀ, ਉਹ ਬਾਰਡਰ ਸਿਕਿਉਰਿਟੀ ਫੋਰਸ ਦੇ ਵਿੱਚੋਂ ਰਿਟਾਇਰ ਆਏ ਇੰਸਪੈਕਟਰ, ਤੇ ਮੈਂ ਆਰਮੀ ਦੇ ਵਿੱਚੋਂ।
ਹੈਲੋ।
ਹੈਲੋ।
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ ਸਾਡੇ ਦੇ 2000।
ਨਹੀਂ ਨਹੀਂ, ਤੁਸੀਂ ਮਤਲਬ ਤੁਸੀਂ ਫੌਜੀ, ਤੁਸੀਂ ਵੀ ਫੌਜੀ ਹੋ, ਤੁਹਾਡੇ ਫਾਦਰ ਸਾਹਿਬ ਵੀ ਫੌਜੀ ਹੈ ਜੀ?
ਹਾਂਜੀ ਹਾਂਜੀ, ਵੱਡੇ ਵੀਰ ਪਾਪਾ ਵੀ ਬਾਰਡਰ ਸਿਕਿਉਰਿਟੀ ਫੋਰਸ ਦੇ ਵਿੱਚੋਂ ਆਏ ਜੇ, BSF ਦੇ ਵਿੱਚੋਂ, ਤੇ ਮੈਂ ਆਰਮੀ ਦੇ ਵਿੱਚੋਂ ਆਇਆ 2017 ਦੇ ਵਿੱਚ ਰਿਟਾਇਰਮੈਂਟ ਜੀ।
ਆਹੋ, ਤੁਸੀਂ ਪਹਿਲਾਂ ਵੀ ਇੱਕ ਵਾਰ ਮੇਰਾ ਖਿਆਲ ਮੈਨੂੰ ਫੋਨ ਕਰਿਆ ਸੀਗਾ, ਹੈ ਨਾ ਜੀ?
ਹਾਂਜੀ ਹਾਂਜੀ।
ਮੈਂ ਕਿਹਾ ਸਾਲ ਹੋ ਗਿਆ ਨਾ।
ਤੇ ਸੋ ਬੇਨਤੀ, ਹਾਂਜੀ ਹਾਂਜੀ, ਸੋ ਬੇਨਤੀ ਭਾਜੀ, 8 ਸਾਲ ਹੋ ਗਏ ਆ, ਮੈਂ ਬਹੁਤ ਧੱਕੇ ਖਾ ਰਿਹਾ। ਜੋ ਕੁਛ ਵੀ ਸਾਡਾ ਇੱਥੇ ਪਿੰਡ ਵਾਸੀਆਂ ਦੇ ਕੁਝ ਕਾਲੀਆਂ ਭੇਡਾਂ ਲਾ ਲਓ ਜਾਂ ਝੋਲਾ ਚੁੱਕ ਲੀਡਰ ਲਾ ਲਓ, ਜਿਨ੍ਹਾਂ ਨੇ ਮੇਰਾ ਨੁਕਸਾਨ ਕੀਤਾ ਹੈਗਾ ਕਾਂਗਰਸ ਦੀ ਸਰਕਾਰ ਦੇ ਟਾਈਮ ਤੇ।
ਅੱਛਾ।
ਕਿ ਸਾਨੂੰ
ਓਕੇ, ਤੁਸੀਂ ਕਿਹੜੀ ਕਿਹੜੀ ਕਮਿਊਨਿਟੀ ਨਾਲ ਬਿਲੋਂਗ ਕਰਦੇ ਹੋ ਤੁਸੀਂ?
ਮੈਂ ਭਾਜੀ ਐਸਸੀ ਮਜ਼੍ਹਬੀ ਸਿੱਖ ਵਾਲਮੀਕੀ ਪਰਿਵਾਰ ਦੇ ਵਿੱਚੋਂ ਆ।
ਓਕੇ, ਠੀਕ ਹੈ। ਓਕੇ, ਦੱਸੋ ਦੱਸੋ।
ਇਹ ਸੋ ਬੇਨਤੀ ਭਾਜੀ।
ਹੂੰ।
ਹਾਂਜੀ ਭਾਜੀ, ਸਾਡੇ ਤੇ 7-8 ਵਾਰ ਸਾਡੇ ਤੇ ਜਾਨਲੇਵਾ ਹਮਲੇ ਹੋਏ ਕਿ 2018 ਤੋਂ ਲੈ ਕੇ 2023 ਤੱਕ ਇੱਥੇ ਕੁਝ ਪਿੰਡ ਦੇ ਤਨਾਰ ਲੋਕ, ਦਬੰਗ ਬੰਦੇ, ਜਿਨ੍ਹਾਂ ਨੇ ਸਾਡੇ ਤੇ ਪਹਿਲਾਂ 2018 ਦੇ ਵਿੱਚ 13/10/2018 ਨੂੰ ਭਾਜੀ ਅਸੀਂ SSP ਮਾਨਯੋਗ ਇੱਥੇ DS ਮਾਨ ਹੀ, ਉਹਨਾਂ ਨੂੰ ਅਸੀਂ ਦਰਖਾਸਤ ਦੇ ਕੇ ਆਏ ਵੀ ਇੱਦਾਂ ਕਰਕੇ ਸਾਨੂੰ ਕੋਈ ਲਾਗੇ ਗੁਆਂਢੀ ਨਜ਼ਦੀਕ ਆਇਆ ਤੇ ਉਹਨੇ ਸਾਨੂੰ ਧਮਕੀਆਂ ਦੇ ਰਿਹਾ ਵੀ ਤੁਸੀਂ ਇੱਥੋਂ ਘਰ ਬਾਰ ਵੇਚ ਕੇ ਚੱਲ ਜਾਓ, ਤੈਨੂੰ ਤੇ ਤੇਰੇ ਪਾਪਾ ਨੂੰ ਮਾਰ ਦੇਣਾ, ਫੌਜੀ ਆ।
ਹੂੰ। ਅੱਛਾ, ਨਹੀਂ ਇਹ ਬੰਦੇ ਕੌਣ ਜਿਹੜੇ ਧਮਕੀਆਂ ਦੇ ਰਹੇ ਸੀਗੇ?
ਤੇ ਹਾਂਜੀ,
ਇਹ ਬੰਦੇ ਕੌਣ ਸੀ ਉਹ ਧਮਕੀਆਂ ਦੇ ਰਹੇ ਸੀ?
ਇਹ ਬੰਦੇ ਭਾਜੀ ਇਹਨਾਂ ਨੂੰ ਵੀ ਪਿੱਛੋਂ ਜਿਹੜੇ ਕਰਵਾਉਣ ਵਾਲੇ ਬੰਦੇ, ਉਹਨਾਂ ਬਾਰੇ ਤੇ ਭਾਜੀ ਸਾਨੂੰ ਬਾਅਦ 'ਚ ਹੀ ਪਤਾ ਲੱਗਾ ਜਦੋਂ ਉਹ ਸਾਹਮਣੇ ਆਏ ਆ ਵੀ ਇਹ ਤਕਰੀਬਨ ਕਾਫੀ ਪੁਰਾਣੀ ਹੀ ਇੱਥੋਂ ਸਾਨੂੰ ਵੀ ਸਾਡੀ ਜਿਹੜੀ ਤਰੱਕੀ ਵੇਖ ਕੇ ਜਾਂ ਸਾਡੇ ਗਾਂਹ ਅਸੀਂ ਆਪਣੇ ਜਿੱਦਾਂ ਬੱਚੇ ਪੜ੍ਹਾ ਰਹੇ ਚੰਗੀ ਵਧੀਆ, ਮੈਂ 16 ਸਾਲ 6 ਮਹੀਨੇ ਨੌਕਰੀ ਕਰਕੇ ਆਪਣੇ ਵਧੀਆ ਐਗਜ਼ੈਂਪਲਰੀ ਕਰੈਕਟਰ ਤੇ ਆ ਕੇ ਮੈਂ ਦੁਬਾਰਾ ਰੇਲਵੇ ਗੇਟਮੈਨ ਦੀ ਜੋਬ ਮਿਲੀ ਏ।
ਅੱਛਾ। ਹੂੰ।
ਬਸ ਉਸ ਤੋਂ ਬਾਅਦ ਭਾਜੀ ਇਹਨਾਂ ਨੇ ਕੀ ਕੀਤਾ ਵੀ ਧਮਕੀਆਂ ਦੇਣੀਆਂ, ਮੇਰੀ ਮਿਸਿਸ ਨੂੰ ਗਲਤ ਗਾਲੀਆਂ ਦੇਣੀਆਂ ਸ਼ੁਰੂ ਕੀਤੀਆਂ ਵੀ ਕਿਸੇ ਨਾ ਕਿਸੇ ਪਾਸੋਂ ਇਹਨਾਂ ਨਾਲ ਕਲੇ ਕਰਨੇ ਸ਼ੁਰੂ ਕਰ ਦਿੱਤੀ ਹੈ।
ਹੂੰ।
ਤੇ ਅਸੀਂ ਪੁਲਿਸ ਨੂੰ ਦਰਖਾਸਤ ਦਿੰਦੇ ਨੇ, ਪੁਲਿਸ ਨੇ ਸਾਡੀ ਭਾਜੀ ਕੋਈ ਨਹੀਂ ਸੁਣੀ ਹੈਗੀ।
ਓਕੇ।
ਤੇ ਸੋ ਬੇਨਤੀ ਭਾਜੀ ਇਹਨਾਂ ਨੇ
ਨਹੀਂ, ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਅਸੀਂ ਸਾਬਕਾ ਫੌਜੀ ਆ, ਵੀ ਸਾਡੀ ਇਹਨੂੰ ਫਿਰ ਵੀ ਨਹੀਂ ਕਰੀ ਸੁਣ?
ਭਾਜੀ ਭਾਜੀ ਬਹੁਤ ਰੋਏ, ਭਾਜੀ ਬਹੁਤ ਰੋਏ, ਤੁਹਾਨੂੰ ਕੀ ਦੱਸੀਏ ਵੀ ਐ ਟਾਈਮ ਅਸੀਂ ਸਭ ਕੁਛ ਹੀ ਇਹਨਾਂ ਨੇ ਸਾਡਾ ਬਰਬਾਦ ਕਰਕੇ ਰੱਖ ਦਿੱਤਾ ਭਾਜੀ, ਮੈਂ ਕੀ ਦੱਸਾਂ ਤੁਹਾਨੂੰ ਕੀ।
ਹੂੰ। ਤਾਂ ਮਤਲਬ ਪੂਰੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਪੁਲਿਸ ਦਾ ਦਿਮਾਗ ਖਰਾਬ ਆ, ਸਾਬਕਾ ਫੌਜੀਆਂ ਦੀ ਕਿਤੇ ਵੀ ਨਹੀਂ ਸੁਣਦੀ, ਜਿਵੇਂ ਕਰਨਲ ਬਾਠ ਵਾਲਾ ਮਸਲਾ ਹੋਇਆ ਜੀ।
ਬਿਲਕੁਲ ਭਾਜੀ ਬਿਲਕੁਲ। ਮੈਂ ਤੇ ਦੇਖੋ ਇੱਕ ਕਰਨਲ ਬਾਠ ਸਾਹਿਬ ਹੈ, ਇਹ ਵੇਖੋ ਇੱਕ ਔਨ ਡਿਊਟੀ ਅਫਸਰ ਨੇ, ਇਹ ਬਹੁਤ ਸਾਰੇ ਫੌਜੀਆਂ ਨਾਲ ਇੱਦਾਂ ਮੈਂ ਕਹਿੰਦਾ ਭਾਜੀ ਸਾਡੇ ਤੇ ਫਿਲਮਾਂ ਦੇ ਵਿੱਚ ਉਹ ਜਿੱਦਾਂ ਫਿਲਮਾਂ ਦੇ ਵਿੱਚ ਦਿਖਾਉਂਦੇ ਵੀ ਕਿਸੇ ਦਾ ਘਰ ਕਿੱਦਾਂ ਬਰਬਾਦ ਕਰਨਾ, ਤੇ ਇੱਥੇ ਜਿਹੜੀ ਲੋਕਲ ਮੀਡੀਆ ਕਿਸੇ ਨੇ ਭਾਜੀ ਮੇਰੀ ਕੋਈ ਆਵਾਜ਼ ਨਹੀਂ ਚੱਕੀ, ਕਿਸੇ ਨੇ ਮੇਰੀ ਕਿਸੇ ਪਾਸੋਂ ਕੋਈ ਸੁਣਵਾਈ ਨਹੀਂ। ਹਾਂਜੀ, ਤੇ ਬਸ ਸਾਰੇ ਪਾਸੇ ਭਾਜੀ ਭੱਜ ਨੱਠ ਕਰਕੇ ਰਾਸ਼ਟਰਪਤੀ ਤੋਂ ਲੈ ਕੇ।
ਤੇ ਫਿਰ ਜਦ ਤੁਸੀਂ ਪੁਲਿਸ ਕੋਲ ਗਏ, ਫਿਰ ਪੁਲਿਸ ਨੇ ਕੀ ਕਿਹਾ ਤੁਹਾਨੂੰ?
ਪੁਲਿਸ ਨੇ ਭਾਜੀ ਕੁਛ ਨਹੀਂ, ਉਹ SSP ਉਹ ਦਰਖਾਸਤ ਨੰਬਰ ਵੀ ਸਾਨੂੰ ਅਜੇ ਤੱਕ ਉਹ ਮੈਨੂੰ ਯਾਦ ਵੀ ਦਿੱਤੀ। ਅਸੀਂ ਜਿਹੜੀ ਦਰਸ਼ਨ ਸਿੰਘ ਮਾਨ ਨੂੰ ਦਰਖਾਸਤ ਦਿੱਤੀ ਸੀ, ਉਹ ਇੱਕ ਇੱਕ ਚੀਜ਼ ਸਾਡੇ ਕੋਲ ਐਵੀਡੈਂਸ ਪਿਆ ਆ। ਪਰ ਇਹ ਆ ਵੀ
ਤੇ ਪੁਲਿਸ ਨੇ ਬੁਲਾ ਕੇ ਕੋਈ ਕਾਰਵਾਈ ਨਹੀਂ ਕੀਤੀ?
ਨਾ ਜੀ ਨਾ, ਪਹਿਲਾਂ ਥਾਣੇ ਦਰਖਾਸਤ ਦਿੱਤੀ ਹੈ, ਉੱਥੇ ਵੀ ਭਾਜੀ ਦਰਖਾਸਤ ਜਿਹੜੀ ਹੈਗੀ ਆ 13 ਤਰੀਕ ਨੂੰ ਦਿੱਤੀ, ਦਰਖਾਸਤ ਦਾ ਨੰਬਰ ਵੀ ਇੱਥੇ ਸਾਰਾ ਕੁਝ ਲਿਖਿਆ ਹੋਇਆ ਜੀ।
ਤੇ ਕਿੰਨੀ ਤਰੀਕ, ਕਿਹੜੇ ਸਾਲ ਦੀ ਗੱਲ ਹੈ ਇਹ ਜਿਹੜੀ ਤੁਸੀਂ?
ਇਹ ਭਾਜੀ 2018 ਤੋਂ ਲੈ ਕੇ 2000,
ਅੱਛਾ, 2018 ਤੋਂ ਤੁਹਾਡਾ ਮਸਲਾ 25 ਆ ਗਿਆ, ਬੱਲੇ ਬੱਲੇ ਬੱਲੇ, ਓਕੇ।
ਹਾਂਜੀ ਭਾਜੀ 2022 ਤੱਕ ਇਹਨਾਂ ਨੇ ਭਾਜੀ ਜੋ ਸਾਡੇ ਨਾਲ ਜ਼ੁਲਮ ਕੀਤਾ ਭਾਜੀ ਵੀ ਇਹ ਪ੍ਰਮਾਤਮਾ ਹੀ ਸਾਨੂੰ ਹਿੰਮਤ ਦੇਣ ਵਾਲਾ। ਕਹਿੰਦੇ ਵੀ ਇੱਥੋਂ ਘਰ ਬਾਹਰ ਵੇਚ ਕੇ ਚੱਲ ਜਾਓ ਭਾਜੀ, ਕੁਝ ਵੋਟਾਂ ਦੀ ਰੰਜਿਸ਼ ਸੀ ਤੇ ਕੁਝ ਇਹ ਸੀ ਵੀ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਕੀਤਾ ਇਹ ਭਾਜੀ, ਇਹ ਪਿੰਡ ਦੇ ਵਿੱਚ ਪਹਿਲਾਂ ਬਹੁਤ ਜ਼ਿਆਦਾ ਨਸ਼ਾ ਨੁਸ਼ਾ ਵੇਚਦੇ ਰਹੇ ਹੈਗੇ, ਬਹੁਤ ਗਲਤ ਕੰਮ ਕਰਦੇ ਰਹੇ ਹੈਗੇ ਆ। ਤੇ ਇਹਨਾਂ ਨੇ ਭਾਜੀ ਪਹਿਲੀ ਜਿਹੜੀ 15/10/2018 ਨੂੰ ਸਾਡੇ ਘਰ ਅੰਦਰ ਦਾਖਲ ਹੋ ਕੇ ਇੱਥੇ ਇੱਟੇ ਰੋੜੇ ਚਲਾਏ, ਦਾਤਰ ਤਲਵਾਰਾਂ ਲੈ ਕੇ ਸਾਡੇ ਸੱਟਾਂ ਮਾਰੀਆਂ।
ਓਕੇ।
ਪੁਲਿਸ ਨੂੰ ਅਸੀਂ ਫੋਨ ਕਰ ਰਹੇ, ਪੁਲਿਸ ਉਲਟਾ ਮੈਨੂੰ ਚੱਕ ਕੇ ਸਾਰੀ ਰਾਤ ਉਹਨੇ ਥਾਣੇ ਦੇ ਵਿੱਚ ਰੱਖਿਆ ਤੇ ਦੂਜੇ ਦਿਨ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਉਲਟਾ ਸਾਡੇ ਤੇ 452 326 ਪਤਾ ਨਹੀਂ ਕਿਹੜੀਆਂ ਕਿਹੜੀਆਂ ਧਾਰਾਵਾਂ ਲਾ ਕੇ ਭਾਜੀ ਉਹਨਾਂ ਨੇ ਪਰਚਾ ਦਰਜ ਕਰ ਦਿੱਤਾ ਜੀ।
ਅੱਛਾ, ਤੁਹਾਡੇ ਘਰ
ਆਹ 24/3/2
ਤੇ ਹਮਲਾ ਕੀਤਾ, ਤੁਹਾਨੂੰ ਕੁੱਟਮਾਰ ਕੀਤੀ, ਤੁਹਾਡੇ ਤੇ ਪਰਚਾ ਦੇਤਾ
ਉਲਟਾ ਪਰਚਾ ਭਾਜੀ ਸਾਡੇ ਤੇ ਦੇਤਾ। ਉਹ 24/3/2019 ਨੂੰ ਦੂਜੀ ਵਾਰਦਾਤ ਮੇਰੇ ਪਾਪਾ ਦੇ ਭਾਜੀ ASI ਖੁਦ ਆਇਆ ਨਾਲ।
ਤੁਹਾਨੂੰ।
ਪਹਿਲਾਂ ਪਾਪਾ ਨੇ ਫੋਨ ਕੀਤਾ, ਪਾਪਾ ਮੀਡੀਆ 'ਚ ਬਿਆਨ ਦੇ ਗਿਆ।
ASI ਦਾ ਕੀ ਨਾਮ ਉਹਦਾ? ASI ਦਾ ਕੀ ਨਾਮ ਸੀ, ਯਾਦ ਆ ਕੁਛ?
ਇਹ ASI Avtar Singh ਆ ਜੀ, ASI Avtar Singh, ਇੱਕ ASI Hari Singh ਤੇ ਇੱਕ ASI Baljinder Singh, ਜਿਨ੍ਹਾਂ ਨੇ ਭਾਜੀ ਸਾਡੇ ਇੱਥੋਂ ਤੱਕ ਕਿ ਪਾਪਾ ਨੂੰ ਆ ਕੇ ਟੌਰਚਰ ਕਰਦੇ, ਤੇਰੀ ਪੈਨਸ਼ਨ ਕਟਵਾ ਦੇਣੀ ਹੈ, ਤੇਰੇ ਮੁੰਡਾ ਕਿੱਥੇ ਆ, ਯਾਨੀ ਕਿ ਸਾਡੇ ਹੱਥ ਧੋ ਕੇ ਭਾਜੀ ਪਿੱਛੇ ਪਏ ਰਹੇ ਆ। ਉਸ ਤੋਂ ਬਾਅਦ ਇਹ 24/3/2019 ਨੂੰ ਉਹ ਵੀ ਆਪ ਜੀ ਨੂੰ ਮੈਂ ਵੀਡੀਓ ਸੈਂਡ ਕਰਾਂਗਾ, ਜਦੋਂ ਭਾਜੀ ਦਿਨੇ ਸਾਨੂੰ ਉਹਨਾਂ ਨੇ ਦਾਤਰ ਤਲਵਾਰਾਂ ਬੈਸ ਬੋਲ ਤੇ ਭਾਜੀ ਸਾਡੇ ਤੋਂ ਹਮਲਾ ਕਰਨਾ, ਇਹਦਾ ਅਸੀਂ ਇੱਟੇ ਰੋੜੇ ਮਾਰ ਕੇ ਇਹਦਾ ਅਸੀਂ ਭਜਾਇਆ। ਮੈਂ ਛੱਤ ਦੇ ਉੱਤੇ ਮੇਰੀ ਮਿਸਿਜ਼ ਅਸੀਂ ਕੋਠੇ ਤੇ ਚੜ੍ਹ ਕੇ ਉਹਨਾਂ ਨੂੰ ਇੱਟੇ ਰੋੜੇ ਮਾਰ ਮਾਰ ਕੇ ਭਜਾਇਆ। ਉਹ 24/3 ਨੂੰ ਫੇਰ ਭਾਜੀ 20/7 ਨੂੰ 20/7 2019 ਨੂੰ ਇਹਦੇ ਪਾਪਾ ਦੇ ਸੱਟਾਂ ਲਾ ਕੇ ਅੰਦਰੂਨੀ ਧੱਕਾ ਮਾਰ ਕੇ ਸੁੱਟ ਦਿੱਤਾ। ਪਾਪਾ ਜੀ ਦੇ ਪਿੱਛੇ ਨੂੰ ਡਿੱਗੇ ਆ ਤੇ ASI ਨੇ ਧੱਕਾ
ਪਾਪਾ ਜੀ ਦੀ ਏਜ ਕਿੰਨੀ ਹੈ? ਪਾਪਾ ਜੀ ਦੀ ਉਮਰ ਕਿੰਨੀ ਹੈ?
ਪਾਪਾ ਦੀ ਤਕਰੀਬਨ 71 ਦੇ ਕਰੀਬ ਹੋਣੀ ਹੈ ਜੀ, ਬਿਲਕੁਲ ਠੀਕ ਠਾਕ ਹੀ। ਕੋਈ ਉਹਨਾਂ ਨੂੰ ਕੋਈ ਮੇਰੇ ਕੋਲ ਮੈਡੀਕਲ ਰਿਪੋਰਟਾਂ ਸਾਰਾ ਕੁਝ ਪਿਆ ਹੋਇਆ ਜੀ।
ਹੂੰ ਹੂੰ ਹੂੰ।
ਤੇ ਉਹਨਾਂ ਨੂੰ ਧੱਕਾ ਮਾਰ ਕੇ ASI ਨੇ ਜਦੋਂ ਉਹਨਾਂ ਨੂੰ ਸੁੱਟਿਆ ਹੈਗਾ 24/7/2019 ਨੂੰ, ਤੇ ਉਹ ਪਿੱਛੇ ਨੂੰ ਡਿੱਗਿਆ ਤੇ ਸਿਰ ਪਿੱਛੇ ਵੱਜਾ, ਉਹਨਾਂ ਦੇ ਦਿਮਾਗ ਦੀਆਂ ਨਸਾਂ ਪ੍ਰੈਸ ਹੋ ਗਈਆਂ, ਕਮਰ ਦੀਆਂ ਨਸਾਂ ਪ੍ਰੈਸ ਹੋ ਗਈਆਂ, ਚੂਲਾ ਹਿੱਲ ਗਿਆ। ਤੇ ਉਹਨਾਂ ਦੀ ਉਸ ਤੋਂ ਬਾਅਦ ਇਹ ਭਾਜੀ ਇਹ ਅਤਿਆਚਾਰ ਕਰਨ ਨੂੰ ਪੁਲਿਸ ਦੇ ਸ਼ਹਿ ਦੇ ਨਾਲ ਤੇ ਕੁਝ ਉਹ ਜਿਹੜੇ ਤੁਹਾਨੂੰ ਦੱਸਿਆ ਵੀ ਝੋਲਾ ਚੁੱਕ ਲੀਡਰ ਜਿਹੜੇ ਇਹ ਕੰਮਾਂ ਦੇ ਆਦੀ ਸੀ ਪਿੰਡ ਦੇ ਵਿੱਚ।
ਅੱਛਾ, ਕਾਂਗਰਸ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ ਉਸ ਟਾਈਮ ਜਿਸ ਤਰ੍ਹਾਂ ਤੁਹਾਡੇ ਤੇ ਹਮਲਾ ਹੋਇਆ।
ਤਾਂ ਉਹਨਾਂ ਦੀ ਜੀ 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 ਭਾਜੀ, ਕਾਂਗਰਸ ਦੀ ਸਰਕਾਰ ਹੀ।
ਫਿਰ ਉਹਦੇ ਬਾਅਦ ਤਾਂ ਹੁਣ ਝਾੜੂ ਵਾਲੇ ਆਏ ਨੇ ਤੇ ਇਹਨਾਂ ਨੇ ਨੀ ਕੋਈ ਮਦਦ ਕਰੀ ਤੁਹਾਡੀ?
ਅੱਛਾ ਭਾਜੀ, ਮੈਂ ਭਾਜੀ ਆਪ ਜੀ ਨੂੰ ਇੱਕ ਚੀਜ਼ ਦੱਸਦਾ ਕਿ ਮੈਂ ਉਦੋਂ ਉਸ ਟਾਈਮ ਤੇ MP ਹੀ ਆਪਣੇ ਮਾਨਯੋਗ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਜੀ, ਤੇ ਮੈਂ ਇਹਨਾਂ ਨੂੰ ਜਾ ਕੇ ਉੱਥੇ ਮਿਲਿਆ ਵੀ ਹੈਗਾ ਇਹਨਾਂ ਦੇ ਸਤੋਜ ਪਿੰਡ।
ਹੂੰ।
ਇਹਨਾਂ ਦੀ ਲੈਟਰ ਵੀ ਮੇਰੇ ਕੋਲ ਪਈ ਹੈਗੀ ਹੈ।
ਅੱਛਾ।
ਇਹਨਾਂ ਨੇ ਖੁਦ SSP ਦੇ ਅੱਗੇ ਰਿਕੁਐਸਟ ਕੀਤੀ ਸੀ ਵੀ ਤੁਸੀਂ ਇੱਦਾਂ ਨਾ ਕਰੋ, ਫੌਜੀ ਪਰਿਵਾਰ ਆ। ਪਰ ਉਹਨਾਂ ਨੇ ਇਹ ਜਿਹੜੇ ਬੰਦੇ ਮੇਰੇ ਨਾਲ ਇਹ ਜ਼ੁਲਮ ਸਾਡੇ ਪਰਿਵਾਰ ਤੇ ਕਰ ਰਹੇ, ਇੱਕ ਫੌਜੀ ਪਰਿਵਾਰ ਤੇ, ਉਹ ਕਹਿੰਦੇ ਵੀ ਜਿਹੜਾ MP ਹੈ, MP ਤਾਂ ਸਿਰਫ ਉੱਥੋਂ ਸੰਗਰੂਰ ਦਾ ਹੀ MP ਹੈ, ਇੱਧਰ ਥੋੜ੍ਹੀ ਉਹਦੀ ਕੋਈ ਚੱਲਣੀ ਹੈਗੀ ਹੈ।
ਹੂੰ।
ਤੇ ਭਾਜੀ ਇਹਨਾਂ ਨੇ ਉਹ ਡਸਟਬਿਨ 'ਚ ਸੁੱਟ ਦਿੱਤੀ ਸੀ ਉਹ ਲੈਟਰ SSP ਸਾਹਿਬ ਨੇ ਮੌਕੇ ਤੇ ਜਿਹੜੇ ਟਾਈਮ ਤੇ ਹੀ। ਤੇ ਤੀਜੀ ਜਿਹੜੀ ਭਾਜੀ ਵਾਰਦਾਤ ਹੋਈ ਆ, ਮੈਂ ਪਹਿਲਾਂ 20 ਨੂੰ ਮੈਨੂੰ ਇਹਨਾਂ ਨੇ ਘੇਰ ਕੇ ਭਾਜੀ ਮੇਰੇ ਬਾਈਕ ਮੋਟਰਸਾਈਕਲ ਹੀ, ਮੇਰਾ ਮੋਟਰਸਾਈਕਲ ਭੰਨ ਦਿੱਤਾ ਤੇ ਮੇਰੀ ਉੱਥੇ ਧੂਹ ਘਸੀਟ ਕੀਤੀ।
ਅੱਛਾ। ਹੂੰ।
ਮੈਂ ਜਾ ਕੇ ਥਾਣੇ ਦਰਖਾਸਤ ਨੰਬਰ ਮੈਨੂੰ ਅਜੇ ਤੱਕ ਯਾਦ ਹੈ 691 ਨੰਬਰ ਦਰਖਾਸਤ ਮੈਂ SHO ਨੂੰ ਦੇ ਕੇ ਆਇਆ।
ਹੂੰ।
ਤੇ ਭਾਜੀ ਪੁਲਿਸ ਅੱਗੇ ਉਹ ਟਿੱਚਰਾਂ ਕਰਦੀ ਹੱਸਦੀ ਸੀ ਤੇ ਕੁਝ ਇਹਨਾਂ ਨੇ ਮੇਰੀ ਕੋਈ ਨਹੀਂ ਪੁਲਿਸ ਨੇ ਸੁਣੀ। ਤੇ ਫਿਰ ਮੈਂ SSP ਸਾਹਿਬ ਨੂੰ ਦਰਖਾਸਤ ਦੇ ਕੇ ਆਇਆ ਸੀ, ਦਰੂਦ ਦਈਆ ਸੀ SSP ਸਾਹਿਬ, ਉਹਨਾਂ ਦੇ ਅੱਗੇ ਜਾ ਕੇ ਮੈਂ ਹੱਥ ਜੋੜੇ, ਉਹਨਾਂ ਨੂੰ ਜਾ ਕੇ ਮੈਂ ਸਲੂਟ ਮਾਰਿਆ, ਹੱਥ ਜੋੜ ਕੇ ਮੈਂ ਸਰ ਸਾਬਕਾ ਫੌਜੀ ਹਾਂ, ਮੇਰੇ ਨਾਲ ਜ਼ੁਲਮ ਹੋ ਰਿਹਾ, ਮੈਨੂੰ ਥਾਂ ਥਾਂ ਘੇਰਦੇ ਪਏ ਆ, ਮੈਨੂੰ ਇਹਨਾਂ ਨੇ ਮਾਰ ਦੇਣਾ ਤੇ ਪਲੀਜ਼ ਮੇਰੀ ਹੈਲਪ ਕੀਤੀ ਜਾਵੇ।
ਹੂੰ।
ਤੇ ਉਹਨਾਂ ਨੇ ਕੀ ਕੀਤਾ ਵੀ ਆਪਣਾ ਭਾਜੀ ਮੈਨੂੰ ਮੋਬਾਈਲ ਨੰਬਰ ਦਿੱਤਾ, ਮੈਂ ਆਪਣੇ ਘਰ ਆਇਆ। ਘਰੋਂ ਆ ਕੇ ਮੈਂ ਇੱਕ ਕਟਿੰਗ ਦੀ ਦੁਕਾਨ ਤੇ ਗਿਆ ਵਾਂ, ਤਕਰੀਬਨ 2:30 ਵਜੇ ਦਾ ਟਾਈਮ ਸੀ ਤੇ ਉੱਥੇ ਭਾਜੀ ਇਹ ਤਕਰੀਬਨ 10-15 ਜਾਣਿਆਂ ਨੇ ਆ ਕੇ ਤੇ ਮੇਰੇ ਸਿਰ 'ਤੇ ਦਾਤਰ, ਤਲਵਾਰਾਂ, ਬੈਸ ਬੋਲ ਮੇਰੇ ਸਿਰ 'ਚ ਸੱਟਾਂ ਲਾਤੀਆਂ, ਮੇਰੇ ਮੋਢੇ ਤੇ ਸੱਟ ਲਾਤੀ, ਮੇਰੇ ਪਸਲੀਆਂ ਦੇ ਸੱਟਾਂ ਲਾਈਆਂ, ਮੇਰੀ ਰੀੜ੍ਹ ਦੀ ਹੱਡੀ ਤੇ ਰਾਡਾਂ ਮਾਰੀਆਂ, ਮੇਰੇ ਗੋਡੇ ਤੇ ਸੱਟਾਂ, ਉਹ ਨਾਲ ਹੀ ਮੇਰੇ ਖੱਬੇ ਹੱਥ ਦੇ ਹੱਥਾਂ ਤੇ ਵੀ ਮਾਰੀਆਂ, ਖੱਬੇ ਹੱਥ ਦੀ ਉਂਗਲੀ ਤੋੜ ਦਿੱਤੀ।
ਹੂੰ। ਹੂੰ। ਓਏ ਹੋਏ ਹੋਏ। ਨਹੀਂ ਇੰਨੀ ਓਕੇ।
ਤੇ ਉਹ ਭਾਜੀ ਅਸੀਂ ਕੀ ਕੀਤਾ ਵੀ ਮੇਰੀ ਮਿਸਿਸ ਨੇ ਮੇਰੀ ਜਦੋਂ ਇੱਥੇ ਕੋਈ ਅਣਪਛਾਤਾ ਬੰਦਾ ਸੀ ਉਹ ਘਰ ਤੱਕ ਚਲੋ ਮੈਨੂੰ ਛੱਡ ਗਿਆ, ਮੈਂ ਖੂਨੋਂ ਖਾਨ ਲੱਤ ਪੱਤ ਹੋਇਆ ਤੇ ਪਰਿਵਾਰ, ਮੇਰੀ ਬੇਟੀ ਧੁੱਬਾ ਮਾਰ ਮਾਰ ਰੋਣ ਲੱਗ ਪਈ, ਮੇਰੀ ਵਾਈਫ ਵੀ, ਮੇਰੇ ਬੱਚੇ, ਬੇਟਾ ਮੇਰਾ ਉਦੋਂ 2.5 ਸਾਲਾਂ ਦਾ ਛੋਟਾ ਪੁੱਤਰ ਸੀ। ਤੇ ਭਾਜੀ ਮੇਰੀ ਮਿਸਿਸ,
ਓਏ ਹੋਏ ਹੋਏ, ਬੱਚਾ ਬੱਚਾ ਛੋਟਾ 2.5 ਸਾਲ ਦਾ।
ਛੋਟਾ ਬੇਟਾ 2.5 ਸਾਲ ਦਾ ਹੈ ਭਾਜੀ। ਤੇ ਉਹ ਭਾਜੀ ਕੀ ਕੀਤਾ ਕਿ ਮੈਂ ਜਦੋਂ ਆਪਣੇ ਇੱਥੇ ਘਰ ਪਹੁੰਚਿਆ ਵਾਂ ਤੇ ਮੈਨੂੰ ਥੋੜ੍ਹੀ ਜਿਹੀ ਪਾਣੀ ਪੂਣੀ ਪੀਤਾ, ਮੈਂ ਹੋਸ਼ ਦੇ ਵਿੱਚ ਆਇਆ ਤੇ ਮਿਸਿਸ ਨੂੰ ਕਿਹਾ, ਮੈਂ ਕਿਹਾ ਵੀ ਮੈਂ ਜੇਬ 'ਚ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਆਹ SSP ਸਾਹਿਬ ਦਾ ਮੋਬਾਈਲ ਨੰਬਰ ਆ ਤੇ ਤੁਸੀਂ ਇੱਦਾਂ ਕਰੋ ਵੀ SSP ਸਾਹਿਬ ਨੂੰ ਫੋਨ ਕਰਕੇ ਦੱਸੋ ਵੀ ਇੱਦਾਂ ਕਰਕੇ ਸੱਟਾਂ ਮਾਰ ਗਏ ਆ।
ਹੂੰ।
ਤੇ SSP ਸਾਹਿਬ ਨਾਲ ਮੇਰੀ ਮਿਸਿਸ ਨੇ ਗੱਲ ਕੀਤੀ ਹੈ, SSP ਸਾਹਿਬ ਨੇ ਉੱਥੋਂ DSP ਨਾਲ ਗੱਲ ਕੀਤੀ, SSP ਸਾਹਿਬ DSP ਸਾਹਿਬ ਨੇ ਇੱਥੋਂ ਜਿਹੜਾ ਮੌਕੇ ਦਾ ਉਹ ਥਾਣਾ ਵੈਰੋਵਾਲ ਦਾ ਡਿਊਟੀ ਅਫਸਰ ਹੀ ASI Ranjit Singh ਘਰ ਭਾਜੀ ਮੌਕਾ ਦੇਖਣ ਆਏ। ਔਰ ਜਦੋਂ ਮੇਰੇ ਦੋ ਵਾਰਦਾਤਾਂ ਇਹ ਭਾਜੀ ਹੋ ਗਈਆਂ ਸੀ ਤੇ ਹਟਦੇ ਨਹੀਂ, ਤੇ ਮੈਨੂੰ ਕਿਸੇ ਤੁਹਾਡੇ ਵਰਗੇ ਸੂਝਵਾਨ ਨੇ ਕਹਿ ਤਾ ਵੀ ਫੌਜੀਆ ਘਰ ਕੈਮਰੇ ਲਵਾ ਲਾ, ਨਹੀਂ ਤੇ ਇਹਨਾਂ ਨੇ ਹਟਣਾ ਨਹੀਂ ਹੈਗਾ, ਇਹਨਾਂ ਦੇ ਪਿੱਛੇ ਬਹੁਤ ਵੱਡੀ ਸਿਆਸਤ ਆ, MLA ਜਿਹੜਾ ਮੌਕੇ ਦਾ ਉਹ ਵੀ ਇਹਨਾਂ ਦੇ ਨਾਲ ਆ, ਤੇ ਤੇਰਾ ਜਿਹੜਾ ਇੱਥੇ ਤੇਰਾ ਜ਼ਿਆਦਾ ਹੋਰ ਨਾ ਨੁਕਸਾਨ ਹੋ ਜੇ। ਤੇ ਭਾਜੀ ਉਹ ਪੁਲਿਸ ਮੁਲਾਜ਼ਮਾਂ ਨੂੰ ਨਹੀਂ ਪਤਾ ਵੀ ਇਹਨੇ ਘਰ ਦੇ ਵਿੱਚ ਕੈਮਰੇ ਲਵਾਏ ਹੋਏ ਆ। 5:16 ਤੇ ਭਾਜੀ CCTV ਕੈਮਰਿਆਂ 'ਚ ਆ ਰਿਹਾ, 5:16 ਤੇ ਮੇਰੇ ਘਰ ASI Ranjit Singh ਵੇਖਣ ਆਇਆ ਰਿਹਾ ਮੈਨੂੰ, ਤੇ 5 ਵੱਜ ਕੇ ਭਾਜੀ 29 ਮਿੰਟ ਤੇ ਉਹ ASI Ranjit Singh ਘਰੋਂ ਗਿਆ ਹੈ। ਤੇ 5:30 ਵਜੇ ਭਾਜੀ ਇਹਨਾਂ ਗੁੱਟ ਤੇ ਸੱਟ ਮਰਾ ਕੇ ਤੇ 326 ਦਾ ਮੇਰੇ ਤੇ ਪਰਚਾ ਕਰਾਤਾ।
ਤੁਸੀਂ ਹਸਪਤਾਲ ਦਾਖਲ ਨਹੀਂ ਹੋਏ ਸੀਗੇ?
ਨਹੀਂ, ਮੈਂ ਭਾਜੀ ਮੈਨੂੰ ਘਰਦਿਆਂ ਨੇ ਫਿਰ ਉਹੀ ਤਕਰੀਬਨ 5:33 ਕੁ ਮਿੰਟ ਤੇ ਗੱਡੀ ਦਾ ਛੋਟਾ ਬ੍ਰਦਰ ਗੱਡੀ ਲੈ ਆਇਆ, ਉਹਦਾ ਵੀ ਪਰਚੇ 'ਚ ਨਾਮ, ਮੇਰੇ ਭਰਾ ਦਾ ਜਿਹੜਾ ਵੀ ਕੋਈ ਕਾਬੂ ਆਈ ਗਿਆ ਉਹਨਾਂ ਦੇ ਪਰਚਿਆਂ 'ਚ ਨਾ ਨਾਂ ਦੇਈ ਗਏ ਬਿਨਾਂ ਮਤਲਬ ਤੋਂ ਹੀ ਕਿਸੇ ਦੀ। ਤੇ ਉਸ ਤੋਂ ਬਾਅਦ ਭਾਜੀ ਮੈਨੂੰ ਇੱਥੋਂ ਜ਼ਿਆਦਾ ਸੀਰੀਅਸ ਸੀ, ਮੈਨੂੰ ਉੱਥੇ ਤਰਨਤਾਰਨ ਜਿਹੜੇ ਸਿਵਲ ਹਸਪੀਟਲ ਉੱਥੇ ਐਡਮਿਟ ਕਰਾਇਆ ਇਹਨਾਂ ਨੇ। ਤੇ ਭਾਜੀ 19/9/2019 ਨੂੰ ਮੇਰਾ ਛੋਟਾ ਬ੍ਰਦਰ ਸੀ, ਉਹ ਰਸ਼ੀਆ ਤੋਂ ਆਇਆ ਜੀ, ਉੱਥੇ ਪਹਿਲਾਂ ਵੀ ਝੂਠਾ ਪਰਚੇ ਦਾ ਨਾਂ ਪਾਤਾ। ਉਸ ਤੋਂ ਬਾਅਦ ਛੋਟੇ ਭਰਾ ਦੇ ਫਿਰ ਉਹਦਾ ਪਰਚੇ 'ਚ ਉਹਦੇ ਭਾਜੀ 19/9/2019 ਨੂੰ ਉਹਦੇ ਸਿਰ 'ਚ ਰਾਡਾਂ ਤੇ ਜਿਹੜੇ ਹੁੰਦੇ ਆ ਗੱਡੀ ਦੇ ਪਾਨੇ ਤੇ ਬੈਸਬਾਲ ਮਾਰ ਕੇ ਭਾਜੀ ਉਹਨੂੰ ਇੰਨਾ ਸੀਰੀਅਸ ਕਰ ਦਿੱਤਾ ਕਿ ਉਹ ਅੰਮ੍ਰਿਤਸਰ ਹਸਪੀਟਲ, ਗੁਰੂ ਨਾਨਕ ਹਸਪੀਟਲ ਲੈ ਕੇ ਗਏ ਉਹਨੂੰ। ਤੇ ਉਹਦਾ ਪੁਲਿਸ ਮੁਲਾਜ਼ਮਾਂ ਨੇ ਉਹੀ ASI ਨੇ ਇਨਕੁਆਇਰੀ ਕਰਕੇ ਤੇ ਜਿਹੜੇ ਬੰਦੇ ਕਰਾ ਰਹੇ ਸੀ ਉਹਨਾਂ ਨੇ ਭਾਜੀ ਨਾਲ ਮਿਲ ਕੇ ਤੇ ਉਹਦਾ ਐਕਸੀਡੈਂਟ ਸ਼ੋਅ ਕਰਾਤਾ ਭਾਜੀ। ਉਸ ਤੋਂ ਬਾਅਦ ਭਾਜੀ 15/7/2
ਅੱਛਾ, ਮਤਲਬ ਕੁੱਟਮਾਰ ਨੂੰ ਐਕਸੀਡੈਂਟ ਕਰਤਾ। ਜਿਹੜੀਆਂ ਮੈਡੀਕਲ ਰਿਪੋਰਟਾਂ ਦੇ ਆਧਾਰ ਤੇ ਨਹੀਂ ਕੋਈ ਕਾਰਵਾਈ ਕਰੀ ਹੈਗੀ, ਕੋਰਟ 'ਚ ਨਹੀਂ ਗਏ ਤੁਸੀਂ?
ਭਾਜੀ ਮੈਂ ਆਪ ਜੀ ਨੂੰ ਕੀ ਦੱਸਾਂ, ਮੈਂ ਤੇ ਬਰਬਾਦ ਹੋ ਗਿਆ। ਆਪ ਜੀ ਨੂੰ ਦੱਸ ਰਿਹਾ ਵੀ ਮੈਂ ਨਾ ਇਹ 17/5/2021 ਨੂੰ ਫੇਰ ਭਾਜੀ ਦਾਤਰ ਤਲਵਾਰਾਂ ਲੈ ਕੇ ਸਾਡੇ ਘਰ ਦੇ ਬੂਹੇ ਅੱਗੇ ਸਾਰਾ ਕੈਮਰਿਆਂ 'ਚ ਰਿਕਾਰਡ ਆ।
ਹੂੰ ਹੂੰ
24/3/2022 ਨੂੰ ਮੇਰੀ ਬੇਟੀ ਦੀਆਂ ਛੋਟੀਆਂ ਛੋਟੀਆਂ ਡੀਪੀਆਂ ਬਣਾ ਕੇ ਇੰਸਟਾਗ੍ਰਾਮ ਤੇ ਵਾਇਰਲ ਕਰਵਾ ਦਿੱਤੀਆਂ ਇਹਨਾਂ ਨੇ। ਤੇ ਬੇਟੀ ਭਾਜੀ 10ਵੀਂ ਕਲਾਸ ਦੇ ਉਹਨੇ ਪੇਪਰ ਦੇਣੇ ਸੀ।
ਹੂੰ
ਇਹਨਾਂ ਮੇਰੇ ਬੱਚਿਆਂ ਨੂੰ, ਬੇਟਾ ਬੇਟੀ 10ਵੀਂ 'ਚ ਪੜ੍ਹਦੇ ਸੀ, ਇਹਨਾਂ ਭਾਜੀ ਬੱਚਿਆਂ ਤੱਕ ਇਹ ਪਹੁੰਚੇ ਵੀ ਇਹ ਪੇਪਰ ਨਾ ਦੇ ਸਕਣ, ਪੜ੍ਹ ਨਾ ਸਕਣ।
ਹੂੰ ਹੂੰ
ਤੇ ਇਹਨਾਂ ਨੇ ਭਾਜੀ ਇਹ ਗੰਦੀ ਹਰਕਤ ਕੀਤੀ। ਅੱਜ ਮੈਂ ਭਾਜੀ ਤੁਹਾਨੂੰ ਦੱਸਦਾ, ਮੇਰੇ ਦਿਲ ਨੂੰ ਕੁਛ ਹੋ ਰਿਹਾ ਕਿ ਮੈਂ ਕੀ ਅਸੀਂ ਗੁਨਾਹ ਕਰ ਰਹੇ ਹਾਂ ਵੀ ਅਸੀਂ ਇੱਕ ਫੌਜ ਦੀ ਨੌਕਰੀ ਕੀਤੀ ਹੈ। ਹਾਂਜੀ, ਬੇਟੀ ਦੀਆਂ ਛੋਟੀਆਂ ਛੋਟੀਆਂ ਭਾਜੀ, ਪਾਪਾ ਦੀ ਵੀ ਡੈਥ ਹੋ ਗਈ, ਉਧਰੋਂ ਭਾਜੀ ਨਾ ਮਾਂ ਹੈਗੀ ਹੈ, ਤੇ ਉਹ ਛੋਟੀਆਂ ਛੋਟੀਆਂ ਡੀਪੀਆਂ ਜਿਹੜੀਆਂ ਮੈਂ ਉਹ ਡੀਪੀਆਂ ਦਾ ਮੈਨੂੰ ਨਹੀਂ ਬੇਟੀ ਨੇ ਦੱਸਿਆ, ਨਾ ਬੱਚਿਆਂ ਨੇ ਦੱਸਿਆ ਨਹੀਂ ਹੈਗਾ ਕਿ ਪਾਪਾ ਜ਼ਿਆਦਾ ਟੈਨਸ਼ਨ ਨਾ ਲੈ ਲੈਣਗੇ, ਤਾਂ ਬੇਟੀ ਨੂੰ ਲੈ ਕੇ ਮੈਂ ਕਦੀ ਕਿਸੇ ਡਾਕਟਰ ਦੇ ਕੋਲ ਲੈ ਕੇ ਤੁਰਿਆ ਫਿਰਾਂ, ਕਦੀ ਕਿਸੇ ਕੋਲੇ ਵੀ ਰੱਬਾ ਇਹਨੂੰ ਕੀ ਹੋ ਗਿਆ।
ਹੂੰ ਅੱਛਾ।
ਤੇ ਬਾਅਦ ਵਿੱਚ ਭਾਜੀ ਮੈਨੂੰ ਪਤਾ ਲੱਗਾ ਕਿ ਉਹ ਬੇਟੀ ਦੇ ਨਾਲ ਆ ਬਦਤਮੀਜ਼ੀ ਹੋਈ, ਤੇ ਮੈਂ ਉੱਥੇ ਜਾ ਕੇ ਫਿਰ ਸਕੂਲ ਦੇ ਵਿੱਚ ਸਾਰੀ ਪੁੱਛਗਿੱਛ ਕੀਤੀ, ਉਹ ਸਾਰਾ ਟੀਚਰ ਕੋਲੋਂ ਲਿਖਾ ਕੇ ਲਿਆਇਆ, ਉਹ ਲੜਕੇ ਦੇ ਪੇਰੈਂਟਸ ਬੁਲਾਏ, ਤੇ ਉਹ ਵੀ ਇਹਨਾਂ ਦੇ ਬੰਦੇ ਸੀ ਭਾਜੀ।
ਹੂੰ ਫਿਰ
ਤੇ ਉਸ ਤੋਂ ਬਾਅਦ ਭਾਜੀ ਜਿਹੜਾ
ਉਹਨਾਂ ਦੀ ਕੋਈ ਕਾਰਵਾਈ ਨਹੀਂ ਹੋਈ ਲੜਕੀ ਨਾਲ ਛੇੜ ਗੱਲ ਗਲਤ?
ਉਹ ਤੇ ਭਾਜੀ ਮੈਂ ਇੱਥੇ ਕੋਈ ਭਾਜੀ ਮੈਂ ਥਾਣਾ ਵੈਰੋਵਾਲ ਵੀ ਉੱਥੇ ਜਾ ਕੇ ਵੀ ਰੋਇਆ, ਸਰ SSP ਦੇ ਸਰਵੇ ਦੇ ਵਿੱਚ ਵੀ ਜਿਹੜਾ ਹੈਗਾ ਪੁਲਿਸ ਸਰਵੇ ਜਿਹਦੇ ਵਿੱਚ, ਉਹਦੇ ਵਿੱਚ ਵੀ ਦਰਖਾਸਤ ਦਿੱਤੀ, ਉੱਥੋਂ ਵੀ ਰਿਕਾਰਡ ਕਰਾਇਆ। ਪੁਲਿਸ ਗੋਲ ਮੋਲ ਕਰੀ ਜਾਂਦੀ, ਫੌਜੀਆਂ ਰਹਿਣ ਦੇ, ਫੌਜੀਆਂ ਰਹਿਣ ਦੇ, ਉਹ ਡਰਪੋਕ ਬੰਦਾ, ਉਹ ਅੱਗੇ ਭਾਜੀ ASI ਦਾ ਲੜਕਾ ਸੀ ਉਹ।
ਹੂੰ। ਅੱਛਾ, ਜਿਹਨੇ ਤੁਹਾਡੀ
ਤੇ ਅਜੇ ਚਲੋ ਜੀ ਅਜੇ ਗੱਲਬਾਤ ਚੱਲਦੀ ਪਈ ਹੈ ਤੇ ਉਹ ਬੰਦੇ ਜਿਹੜੇ ਕਰਵਾ ਰਹੇ ਸੀ ਉਹਨਾਂ ਨੇ ਮੇਰੇ ਘਰ ਫੇਰ ਬੰਦੇ ਮੈਨੂੰ ਫੋਕਸ ਕਰਨਾ ਸ਼ੁਰੂ ਕਰ ਦਿੱਤਾ।
ਹਾਂ ਹਾਂ ਹਾਂ।
ਉਸ ਤੋਂ ਬਾਅਦ 21/5 ਨੂੰ ਭਾਜੀ ਮੇਰੇ ਪੁੱਤ ਨੂੰ ਫੇਰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ।
ਹੂੰ
ਇੱਦਾਂ ਕਰਕੇ ਭਾਜੀ ਮੈਨੂੰ ਕਈ ਗੈਂਗਸਟਰਾਂ ਦੀਆਂ ਧਮਕੀਆਂ, ਗੱਡੀ ਦੀਆਂ ਸਾਈਡਾਂ, ਬੜਾ ਕੁਛ ਕੀਤਾ। ਤੇ ਮੇਰਾ ਇੱਥੋਂ ਤੱਕ ਕਿ ਇੱਕ ਵਿਟਨੈਸ ਸੀ, ਉਹ ਵੀ ਸਾਬਕਾ ਫੌਜੀ ਸੀ, ਉਹਦਾ ਨਾਮ ਸਰਦਾਰ ਅਮਰਜੀਤ ਸਿੰਘ ਸੀ।
ਹੂੰ ਹੂੰ।
ਉਹਨੇ ਭਾਜੀ ਇੱਕ ਐਫੀਡੈਵਿਟ ਤੇ ਇੱਕ ਗਵਾਹੀ, ਇੱਕ ਜਿਹੜੀ ਸੱਚੀ ਗਵਾਹੀ ਉਹਨੇ ਦਿੱਤੀ ਤੇ ਉਹਨੂੰ ਵੀ ਇੱਕ ਮਰਵਾ ਦਿੱਤਾ ਹੈਗਾ, ਉਹਦੀ ਵੀ ਡੈਥ ਹੋ ਗਈ ਹੈ, ਉਹਦੇ ਸੱਟਾਂ ਸੁੱਟਾਂ ਬਹੁਤ ਲਵਾ ਦਿੱਤੀਆਂ ਉਹਦੇ, ਤੇ ਉਹਦੀ ਵੀ ਡੈਥ ਹੋ ਗਈ ਹੈ।
ਅੱਛਾ।
ਤੇ ਭਾਜੀ ਮੈਂ ਪ੍ਰਸ਼ਾਸਨ ਅੱਗੇ ਕਿਹਦੇ ਅੱਗੇ ਨਹੀਂ, ਇੱਕ ਇਨਕੁਆਰੀ ਭਾਜੀ ਆਈ ਇੱਥੋਂ ਹੀ, ਪਰਮਾਰ ਸਾਹਿਬ ਹੀ ਆਈ, ਉਹਨੇ ਵੀ ਫੋਨ ਲਾ ਕੇ ਇੱਥੇ SSP ਸਾਹਿਬ ਨੂੰ ਕਿਹਾ ਯਾਰ ਨਾ ਇੱਦਾਂ ਕਰੋ, ਫੌਜੀ ਪਰਿਵਾਰ ਹੈ, ਇੱਦਾਂ ਨਾ ਕਰੋ ਤੁਸੀਂ।
ਇੰਨਾ ਧੱਕਾ ਭੈਣ ਚੋ, ਇੰਨਾ ਧੱਕਾ ਯਾਰ। ਹਾਂ।
ਇੱਕ ਉਹ ਰੱਬ ਵਰਗੇ ਉੱਚਿਤ ਅਧਿਕਾਰੀ IG SSP IG ਸਾਹਿਬ ਜਿਹੜੇ ਅੰਮ੍ਰਿਤਸਰ ਰੇਂਜ ਉੱਥੇ ਬੈਠਦੇ ਸੀ ਤੇ ਬੜੇ ਗ੍ਰੇਡ ਅਫਸਰ ਸੀ, ਉਹਨਾਂ ਨੇ ਵੀ ਕਿਹਾ, ਕਹਿੰਦੇ ਯਾਰ ਇਹ ਬਹੁਤ ਗਲਤ ਹੋ ਰਿਹਾ, ਤੁਸੀਂ ਨਾ ਇੱਦਾਂ ਕਰੋ। ਪਰ ਭਾਜੀ ਉਹ ਜਿਹੜਾ ਇੱਥੋਂ ਦਾ ਪ੍ਰਸ਼ਾਸਨੀ ਥਾਣੇ ਵੈਰੋਵਾਲ ਦਾ, ਇਹ ਸਾਰੇ ਹੱਥ ਧੋ ਕੇ ਪਏ ਸੀ। ਕਦੀ ਮੈਨੂੰ ਕਹਿੰਦੇ ਫੌਜੀਆ 50 ਲੱਖ ਲਿਆਇਆ, ਕਦੀ ਕੁਛ ਕਹਿੰਦੇ, ਯਾਨੀ ਕਿ ਮੈਨੂੰ ਪੈਸਾ ਪੱਖੋਂ ਵੀ ਤੇ ਹੋਰ ਵੀ ਭਾਜੀ।
ਮਤਲਬ ਤੁਸੀਂ ਜਿਹੜੀ ਆਪਣੀ ਮਿਹਨਤ ਕਰੀ ਮਤਲਬ ਫੌਜ ਦੇ ਵਿੱਚ, ਪੁਲਿਸ ਉਹਨੂੰ ਲੁੱਟਣਾ ਚਾਹੁੰਦੀ ਸੀਗੀ ਜਾਂ ਪਿੰਡ ਦੇ ਧਨਾੜ ਕਹਿੰਦੇ ਵੀ ਲੁੱਟ ਲਈਏ ਤੁਹਾਨੂੰ।
ਜੀ ਜੀ ਨਹੀਂ ਭਾਜੀ, ਹਾਂ ਜੀ ਭਾਜੀ ਬਿਲਕੁਲ। ਮੈਨੂੰ ਅੱਜ ਮੈਂ ਆਪ ਜੀ ਨੂੰ ਕੀ ਦੱਸਾਂ ਵੀ
ਮਤਲਬ ਹੁਣ ਜਿਹੜੀ ਤੁਹਾਡੀ ਮੈਂ ਗੱਲਾਂ ਤੋਂ ਇਹ ਜੱਜਮੈਂਟ ਕਰੀ ਆ ਵੀ ਪੁਲਿਸ ਜਿਹੜੀ ਇਹਦੇ ਖੂਨ ਮੂੰਹ ਲੱਗਿਆ ਹੋਇਆ ਲੋਕਾਂ ਨੂੰ ਲੁੱਟਣ ਦਾ, ਉਹ ਤੁਹਾਨੂੰ ਤੰਗ ਪਰੇਸ਼ਾਨ ਕਰਕੇ ਤੁਹਾਨੂੰ ਮਤਲਬ ਲੁੱਟਣਾ ਹੀ ਚਾਹੁੰਦੀ ਸੀਗੀ।
ਭਾਜੀ ਤੁਸੀਂ ਮੰਨੋਗੇ ਵੀ ਮੇਰੇ ਤੇ ਜਿਹੜੀ 326 ਦਾ ਸਾਡਾ ਜਿਹੜਾ ਪਰਚਾ ਦਰਜ ਨਹੀਂ ਕੀਤਾ, ਸਾਡਾ ਪਰਚਾ ਜਿਹੜਾ ਦਰਜ ਵੇਖੋ 307 ਲੱਗਦੀ ਸੀ, 307 ਲੱਗਦੀ, 325 ਦਾ ਪਰਚਾ ਦਰਜ ਕੀਤਾ ਸਾਡੇ ਵੱਲੋਂ।
ਹਾਂ।
ਇੱਕ ਬੰਦੇ ਦੇ 8-9 ਸੱਟਾਂ ਤੇ ਇੱਕ ਬੰਦੇ ਨੂੰ ਨਾਰਮਲ ਗੁੱਟ ਵਢਾ ਕੇ 326 ਦਾ ਪਰਚਾ ਉਹਨਾਂ ਦਾ ਪਹਿਲਾਂ ਦਰਜ ਕਰ ਲਿਆ ਪੁਲਿਸ ਨੇ, ਸਾਡਾ ਕੋਈ ਪਰਚਾ ਨਹੀਂ ਦਰਜ ਕੀਤਾ।
ਹੂੰ। ਨਹੀਂ, ਜਿਹੜੇ ਤੁਹਾਡੇ ਇਹ ਜਿਹੜੇ ਪਿੱਛੇ ਬੰਦੇ ਕੌਣ ਨੇ?
ਵੇਖੋ ਜਿਹੜੇ ਟਾਈਮ ਤੇ ਮੈਂ ਆਪਣੇ ਘਰ
ਕੋਲ ਤੁਹਾਡੇ ਆਪਣੇ ਤੁਹਾਡੇ ਭਾਈਚਾਰੇ ਦੇ ਬੰਦੇ ਨੇ ਜਾਂ ਕੋਈ ਜੱਟ ਜ਼ਿਮੀਂਦਾਰ ਨੇ?
ਨਹੀਂ ਭਾਜੀ, ਮੈਂ ਆਪ ਜੀ ਨੂੰ ਦੱਸਦਾ ਵੀ ਜਿਹੜੇ ਬੰਦੇ ਵਿੱਚੋਂ ਕਰਾਉਣ ਵਾਲੇ ਹੈਗੇ ਆ, ਇੱਕ ਸਭ ਤੋਂ ਜਿਹੜਾ ਇੱਥੇ ਅੱਤਿਆਚਾਰ ਕਰਨ ਵਾਲਾ ਹਰਦੇਵ ਸਿੰਘ ਦੇਬਾ, ਜਿਹੜਾ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਅਮਲੀ ਤੇ ਇਹਨੇ ਆਪਣੇ ਬੇਟੇ ਦੇ ਕੈਨੇਡਾ ਅਮਰੀਕਾ ਸੈਟਲ ਕੀਤੇ ਹੋਏ ਤੇ ਇੱਥੇ ਲੋਕਾਂ ਦਾ ਫਿਊਚਰ ਖਰਾਬ ਕਰ ਰਿਹਾ ਹੈਗਾ। ਬਹੁਤ ਵੱਡਾ ਇਹਨੂੰ ਜਥੇਦਾਰ ਦੇ ਨਾਂ ਤੇ ਲੋਕ ਕਹਿੰਦੇ ਹੈਗੇ ਆ, ਲੇਕਿਨ ਕੋਈ ਜਥੇਦਾਰ ਨਹੀਂ, ਇੱਕ ਅਕਾਲੀਆਂ ਦਾ ਨਾਮ ਬਦਨਾਮ ਕਰ ਲਿਆ, ਅਕਾਲੀਆਂ ਨੂੰ ਵਰਤਦਾ ਪਿਆ ਹੈਗਾ। ਕੋਈ ਇਹਦਾ ਪਾਪਾ ਪਹਿਲਾਂ ਕੋਈ ਪੋਲੀਟੀਕਲ ਲੀਡਰ ਹੀ, ਇਹ ਭਾਜੀ ਬਿਜਲੀ ਬੋਰਡ 'ਚ ਨੌਕਰੀ ਕਰਦਾ ਸੀ ਤੇ ਜਿਹੜੇ ਇੱਥੇ ਮਿਨਿਸਟਰ ਹੈਗੇ ਕੋਈ ਬ੍ਰਹਮਪੁਰਾ, ਮੈਂ ਤਾਂ ਚਲੋ ਇਹਨਾਂ ਨਹੀਂ ਜਾਣਦਾ ਹੈਗਾ ਕਿਉਂਕਿ ਉਹ ਪੁਰਾਣੇ ਕੋਈ, ਉਹਦਾ ਇਹ ਜ਼ਿਆਦਾ ਡਿਊਟੀ ਤੇ ਨਹੀਂ, ਇਹ ਸਿਰਫ ਉਹਦੀ ਸਟੇਟ ਸੈਕਟਰੀ ਰਿਹਾ ਹੈਗਾ ਭਾਜੀ।
ਹੂੰ।
ਇਹ ਸਟੇਟ ਸੈਕਟਰੀ ਰਿਹਾ ਹੈਗਾ।
ਚਲੋ ਹੈਗਾ ਤਾਂ ਅਕਾਲੀ ਦਲ ਨਾਲ ਸੰਬੰਧਿਤ ਆ ਬੰਦਾ।
ਬਿਲਕੁਲ ਜੀ ਬਿਲਕੁਲ। ਤੇ ਜਿਹੜੀ ਧਿਰ ਨੂੰ ਇਹਨਾਂ ਨੇ ਲਾਇਆ ਸੀ, ਉਹ ਧਿਰ ਜਿਹੜੇ ਭਾਜੀ ਆਦੀ ਸੀ ਪਰਚੇ ਕਰਾਉਣ ਦੇ ਆਦੀ, ਉਹਨਾਂ 2015 ਚ ਵੀ ਪਹਿਲਾਂ ਬੰਦਾ ਮਾਰਿਆ, ਉਹਨਾਂ ਨੂੰ ਕੁਛ ਨਹੀਂ ਆਇਆ, ਤੇ ਉਹ ਵੀ ਨਜਾਇਜ਼ ਬੱਚਿਆਂ ਦੇ ਪਰਚਾ ਕਰਾ ਕੇ ਤੇ ਉਹਨਾਂ ਨੂੰ ਲੁੱਟ ਪੁੱਟ ਲਿਆ ਜੋ ਹਾਂਜੀ ਜਿੱਦਾਂ ਸਾਡੇ ਨਾਲ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਮੇਰੇ ਕੋਲ ਭਾਜੀ ਸਿਰਫ ਇਹੀ ਕਹੀ ਜਾਂਦੇ ਪੈਸਾ ਦੇ ਦੇ, ਪੈਸਾ ਦੇ ਦੇ। ਭਾਜੀ ਕਿੱਥੋਂ ਪੈਸਾ ਦਿੰਦਾ? ਮੈਂ ਤੇ ਬੜੀ ਔਖੀ ਕਮਾਈ ਕਰਕੇ 12 ਸਾਲ
ਮਤਲਬ ਉਹ ਤੁਸੀਂ ਜਦ ਆਪਣੀ ਤੁਹਾਡੇ ਫਾਦਰ ਸਾਹਿਬ, ਤੁਸੀਂ ਮਿਹਨਤ ਕਰਕੇ ਆਪਣਾ ਰੁਪਈਆ ਇਕੱਠਾ ਕਰਿਆ ਫੌਜ 'ਚ ਇੰਨੀ ਦੇਰ, ਮਤਲਬ ਤੁਹਾਡੇ ਜਿਹੜਾ ਪੈਸੇ 'ਤੇ ਇਹਨਾਂ ਦੀ ਨਿਗਾਹ ਸੀਗੀ, ਮਤਲਬ ਲੁੱਟਣ ਦੀ ਨੀਅਤ ਨਾਲੇ ਤੁਹਾਨੂੰ ਬਰਬਾਦ ਕਰਤਾ।
ਬਰਬਾਦ ਹੋ ਗਏ ਭਾਜੀ। ਤੁਸੀਂ ਮੰਨੋਗੇ ਵੀ ਜਿਹੜਾ ਮੇਰੇ ਤੇ ਪਰਚਾ ਦਿੱਤਾ ਹੈਗਾ, ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚੋਂ ਉਹਦੀ ਜ਼ਮਾਨਤ ਕਰਾਈ। ਤੇ ਭਾਜੀ ਮੈਂ ਇੱਥੋਂ ਤੱਕ ਪ੍ਰਸ਼ਾਸਨ ਨੇ, ਮੇਰੇ ਥਾਣੇ ਵੈਰੋਵਾਲ ਦੇ ਪ੍ਰਸ਼ਾਸਨ ਨੇ ਇਹ ਕੀਤਾ ਕਿ ਜਿਹੜੀ ਮੈਂ ਜ਼ਮਾਨਤ ਕਰਾਈ, ਮੇਰੀ ਜ਼ਮਾਨਤ ਦੇ ਕਾਗਜ਼ ਨਹੀਂ ਲਏ।
ਹੂੰ
ਤੇ ਮੈਂ ਫੇਰ ਵੇਖਿਆ ਕਿ 2 ਦਿਨ ਇਹਦੀ ਜ਼ਮਾਨਤ ਦੇ ਵੈਲਿਡਿਟੀ ਰਹੀ, ਇਹ ਖਤਮ ਹੋ ਗਈ, ਤੇ ਮੈਨੂੰ ਤੇ ਇਹਨਾਂ ਨੇ ਅਰੈਸਟ ਕਰ ਲੈਣਾ। ਮੈਂ ਉੱਥੇ ਫੇਰ ਆਪਣੇ ਹਾਈ ਕੋਰਟ ਦੇ ਜਿਹੜੇ ਵਕੀਲ ਸਾਹਿਬ ਹੈ ਉਹਨਾਂ ਨਾਲ ਮੈਂ ਗੱਲ ਕੀਤੀ, ਮੈਨੂੰ ਕਹਿੰਦੇ ਵੀ ਫੌਜੀ ਸਾਹਿਬ ਇਹ ਤੁਹਾਨੂੰ ਅਰੈਸਟ ਕਰਨ ਦੇ ਚੱਕਰ 'ਚ ਆ, ਵੀ ਤੈਨੂੰ ਕਿਸ ਤਰੀਕੇ ਨਾਲ ਵੀ ਇਹਨੂੰ ਜੇਲੇ ਸੁੱਟ ਦਈਏ। ਤੇ ਮੈਂ ਭਾਜੀ ਉਹਨਾਂ ਫਿਰ ਮੈਨੂੰ ਦੱਸਿਆ ਵੀ ਜਿਹੜੀ ਤੁਹਾਡੇ ਸੈਕਸ਼ਨ ਕੋਰਟ ਹੈ ਉਹ ਕਿੰਨੀ ਦੂਰ ਹੈ। ਤੇ ਮੈਂ ਉਹਨਾਂ ਨੂੰ ਦੱਸਿਆ ਜੀ, ਮੈਂ 22 ਕਿਲੋਮੀਟਰ ਦੂਰ ਹੈ। ਕਹਿੰਦੇ ਜਾ ਕੇ ਡਾਇਰੈਕਟ ਜੱਜ ਸਾਹਿਬ ਨੂੰ ਮਿਲਣਾ। ਤੇ ਉੱਥੇ ਜਿਹੜੇ ਮਾਣਯੋਗ ਜੱਜ ਸਾਹਿਬ ਜੀ, ਮੈਮ ਅਮਨਦੀਪ ਕੌਰ, ਮੈਂ ਉਹਨਾਂ ਨੂੰ ਜਾ ਕੇ ਡਾਇਰੈਕਟ ਸਲੂਟ ਮਾਰਿਆ ਹੈਗਾ। ਮੈਂ ਸਾਬਕਾ ਫੌਜੀ ਹਾਂ, ਪੋਲੀਟੀਕਲ ਬੰਦੇ ਮੇਰੇ ਤੇ ਝੂਠੇ ਪਰਚੇ ਦੇ ਰਹੇ ਆ, ਤੇ ਪੁਲਿਸ, ਮੈਂ ਹਾਈ ਕੋਰਟ ਦੇ ਵਿੱਚੋਂ ਬੇਲ ਕਰਾਈ, ਮੇਰੀ ਬੇਲ ਨਹੀਂ ਲੈ ਰਹੇ। ਤੇ ਉੱਥੇ ਭਾਜੀ ਫੱਟ ਪੁਲਿਸ ਵਾਲੇ ਆ ਗਏ ਉੱਥੇ ਬੇਲ ਲੈਣ ਨੂੰ। ਨਹੀਂ ਤੇ ਭਾਜੀ ਮੈਨੂੰ ਕਦੀ ਕਹਿਣ ਫਰਦਾਂ ਲਿਆ, ਕਦੀ ਨੰਬਰਦਾਰ ਨੂੰ ਲਿਆ, ਕਦੀ ਉਹ ਲਿਆ, ਕਦੀ ਇਹ ਲਿਆ, ਕਦੀ ਪੈਸੇ ਦੇ।
ਹੂੰ।
ਇੱਦਾਂ ਦੇ ਭਾਜੀ ਇਹਨਾਂ ਨੇ ਜੋ ਇਹਨਾਂ ਸਾਡਾ ਤੇ ਭਾਜੀ ਤੁਹਾਨੂੰ ਮੈਂ ਕੀ ਦੱਸਾਂ ਵੀ ਬਹੁਤ ਨੁਕਸਾਨ ਕਰ ਦਿੱਤਾ ਜੀ।
ਤੁਸੀਂ ਮੈਨੂੰ ਇੱਕ ਫੋਟੋ ਭੇਜੀ ਸੀਗੀ, ਮੈਂ ਅਬਦੁਲ ਜਿਹੜਾ ਰਾਸ਼ਟਰਪਤੀ ਸੀ ਅਬਦੁਲ ਕਲਾਮ ਨਾਲ ਤੁਹਾਡੀ ਮੈਂ ਫੋਟੋ ਦੇਖੀ ਆ, ਉਹ ਕੀ ਆ ਤੁਹਾਡੀ ਫੋਟੋ?
ਉਹ ਭਾਜੀ ਸਾਡੀ ਯੂਨਿਟ ਜੀ ਬਹੁਤ ਅਵਾਰਡ ਲਏ ਉੱਥੇ ਸਾਡੇ ਜਵਾਨ, ਸਾਡੇ ਅਫਸਰ ਸਾਹਿਬਾਨ ਉੱਥੇ 3-4 ਸਾਲ ਉੱਥੇ ਰਹੇ ਹੈਗੇ ਆ। ਤੇ ਉੱਥੇ ਬਹੁਤ ਸੋਹਣੀ ਡਿਊਟੀ ਕੀਤੀ ਸਾਡੀ ਪਲਟਨ ਨੂੰ, ਬਹੁਤ ਬਹੁਤ ਜਵਾਨਾਂ ਨੂੰ ਪਲਟਨ ਨੂੰ ਬਹੁਤ ਅਵਾਰਡ ਮਿਲੇ।
ਹੂੰ
ਮੈਂ ਉੱਥੇ ਗਾਰਡ ਖੁਦ ਰਿਹਾ ਹੈਗਾ ਉੱਥੇ ਉਹਨਾਂ ਦੇ ਨਾਲ, ਤੇ ਉਹ ਟਾਈਮ ਹੀ ਉਸ ਤੋਂ ਬਾਅਦ ਐਗਜ਼ੈਂਪਲੀ ਭਾਜੀ ਮੇਰਾ ਕਰੈਕਟਰ ਸੀ, ਤੇ ਅੱਜ ਮੈਨੂੰ ਇਹਨਾਂ ਨੇ ਕ੍ਰਿਮੀਨਲ ਬਣਾ ਕੇ ਰੱਖ ਦਿੱਤਾ।
ਹੂੰ। ਇੱਕ ਮਤਲਬ ਸਿੱਧੇ ਸਾਦੇ ਬੰਦੇ ਨੂੰ ਪੁਲਿਸ ਨੇ ਕ੍ਰਿਮੀਨਲ ਬਣਾਤਾ ਝੂਠੇ ਪਰਚੇ ਦੇ ਕੇ ਹੈ।
ਤੇ
ਮਤਲਬ ਮਤਲਬ ਮਸਲਾ ਜਿਵੇਂ ਹੁਣ ਇਹ ਇੱਥੇ ਇਨਕਾਊਂਟਰ ਕਰਦੇ ਆ, ਉਹ ਕਰਦੇ ਆ, ਕਰਨਲ ਬਾਠ ਨੂੰ ਕਹਿੰਦੇ ਆ, ਮਤਲਬ ਪੁਲਿਸ ਸਟੇਟ ਬਣ ਗਿਆ ਜੀ ਇਹ ਤਾਂ, ਕਿਸੇ ਲੋਕਾਂ ਦੀ ਸੁਣਵਾਈ ਓ ਨਹੀਂ ਕਰਦੇ ਹੈਗੇ।
ਭਾਜੀ ਝੂਠੇ ਪਰਚੇ, ਮੈਂ ਇੱਕ ਇੱਕ ਭਾਜੀ ਐਵੀਡੈਂਸ
ਪੁਲਿਸ ਤਾਂ ਬਹੁਤ ਪੂਰੇ ਪੰਜਾਬ 'ਚ ਖਾਸ ਕਰਕੇ ਫੌਜੀਆਂ ਦੇ ਮਗਰ ਜ਼ਿਆਦਾ ਪਈ ਹੋਈ ਆ। ਹੁਣ ਨਾ ਮੈਂ ਤੁਹਾਡੀ ਗੱਲ ਤੋਂ ਇੱਕ ਗੱਲ ਮੈਂ ਜੱਜਮੈਂਟ ਕਰੀ ਆ, ਫੌਜੀਆਂ ਦੇ ਮਗਰ ਕਿਉਂ ਪਈ ਆ ਪੁਲਿਸ? ਕਿਉਂਕਿ ਫੌਜੀਆਂ ਨੂੰ ਮਿਲ ਜਾਂਦਾ ਪੈਸਾ ਇਕੱਠਾ 50-60 ਲੱਖ ਰੁਪਈਆ, ਇਹ ਫਿਰ ਉਹ ਉਹਨਾਂ ਨੂੰ ਕਿਉਂਕਿ ਸਿਵਲ ਦੇ ਵਿੱਚ
ਜੀ ਜੀ ਜੀ
ਫੌਜੀਆਂ ਨੂੰ ਇੰਨਾ ਤਜਰਬਾ ਨਹੀਂ ਹੁੰਦਾ ਹੈਗਾ, ਤਾਂ ਹੀ ਇੰਨੇ ਫੌਜੀ ਇਹਨਾਂ ਨੇ ਪੂਰੇ ਪੰਜਾਬ 'ਚ ਉਲਝਾਏ ਹੋਏ ਨੇ ਪੁਲਿਸ ਨੇ।
ਮੈਂ ਭਾਜੀ ਆਪ ਜੀ ਦੇ ਅੱਗੇ ਇੱਕ ਬੇਨਤੀ ਕਰਦਾ, ਮੈਂ ਜਿੱਥੋਂ ਤੱਕ ਕਹਿੰਦਾ ਹੈਗਾ ਕਿ ਫੌਜੀ ਆਦਮੀ ਬਹੁਤ ਭੋਲਾ ਭਾਲਾ, ਦੇਖੋ ਡਿਸਪਲਿਨ ਦੇ ਵਿੱਚ ਰਹਿਣ ਵਾਲਾ, ਕਾਨੂੰਨ ਦੇ ਵਿੱਚ ਰਹਿ ਕੇ ਗੱਲਬਾਤ ਕਰਨ ਵਾਲਾ। ਮੈਂ ਵੇਖੋ ਵੀ ਇੱਕ ਐਡਾ ਵੱਡਾ ਜ਼ੁਲਮ, ਕਿਉਂਕਿ ਫੌਜੀ ਆਦਮੀ ਜਦੋਂ ਫੌਜ 'ਚ ਆਉਂਦਾ ਭਾਜੀ, ਨਾ ਉਹਨੂੰ ਸਿਆਸਤ ਬਾਰੇ ਪਤਾ, ਨਾ ਉਹਨਾਂ ਨੂੰ ਕੋਈ ਕੋਰਟ ਕਚਹਿਰੀਆਂ ਬਾਰੇ ਪਤਾ, ਨਾ ਉਹਨਾਂ ਨੂੰ ਥਾਣੇ ਬਾਰੇ ਪਤਾ। ਮੇਰੇ ਪਾਪਾ 39 ਸਾਲ 40 ਦਿਨ ਡਿਊਟੀ ਕਰਕੇ ਆਏ ਜੀ। ਅਸੀਂ ਪੰਜ ਭੈਣ ਭਰਾ, ਸਾਨੂੰ ਪਤਾ ਉਹਨਾਂ ਨੇ ਕਿੱਦਾਂ ਅਸੀਂ ਪੜ੍ਹੇ ਆ, ਕਿੱਦਾਂ ਅਸੀਂ ਆਪਣੀ ਆਪਣੀ ਜਗ੍ਹਾ ਸੈਟਿੰਗ ਹੋਈ।
ਭੱਟੀ ਸਾਹਿਬ ਚਲੋ ਕੋਈ ਗੱਲ ਨਹੀਂ, ਮੈਂ ਇਹਨੂੰ ਜਿਸ ਤਰ੍ਹਾਂ ਵੀ ਉਹ ਕਰਦੇ ਹਾਂ ਕੋਸ਼ਿਸ਼ ਆਪਾਂ ਮੈਂ ਕਰਨ ਦੀ ਜਿੰਨੇ ਵੀ ਸਾਡੇ, ਕਿਉਂਕਿ ਸਾਡਾ ਤੁਹਾਡੇ ਨਾਲੋਂ ਏਰੀਆ ਬਹੁਤ ਦੂਰ ਪੈ ਜਾਂਦਾ, ਕਿਉਂ ਮੇਰਾ ਡਿਸਟ੍ਰਿਕਟ ਲੁਧਿਆਣਾ ਮੇਰਾ
ਮੈਂ ਇੱਕ ਚੀਜ਼ ਮੈਂ ਆਪ ਜੀ ਨੂੰ ਹੋਰ ਦੱਸਣਾ ਚਾਹੁੰਦਾ ਵੀ ਇਹ ਇਨਕੁਆਰੀ ਇੱਥੋਂ ਤੱਕ ਦੁਬਾਰਾ ਦਿੱਲੀ ਤੋਂ ਨੈਸ਼ਨਲ ਕਮਿਸ਼ਨ ਵਿਜੇ ਛਾਪਲਾ ਜੀ, ਇਹ ਬੀਰੋ ਦੇ ਜ਼ਰੀਏ NSG bureau ਦੇ ਉੱਥੇ ਆਈ ਜੇ IG Hardial Singh ਮਾਨ, ਤੇ ਭਾਜੀ ਉਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ।
ਹੂੰ ਹੂੰ
ਉਹਨਾਂ ਨੇ ਕਮਿਸ਼ਨ ਲਿਆ ਸੀ ਆਰਮੀ ਤੋਂ, ਕਮਿਸ਼ਨ ਲੈ ਕੇ ਪੰਜਾਬ ਪੁਲਿਸ 'ਚ ਆਏ। ਉਹਨਾਂ ਨੇ ਉਹ ਇਨਕੁਆਰੀ ਦੇ ਦੌਰਾਨ ਨੈਸ਼ਨਲ ਕਮਿਸ਼ਨ ਦੇ ਉੱਥੇ ਵਿਜੇ ਛਾਪਲਾ ਜੀ ਦੇ ਕੋਲੇ ਮੰਨ ਗਏ ਆ IG Hardial Singh ਮਾਨ ਵੀ ਪਰਚੇ ਝੂਠੇ ਆ, ਇਹ ਪਰਚਿਆਂ ਨੂੰ ਅਸੀਂ ਵਾਪਸ ਕੈਂਸਲ ਕਰਾਂਗੇ। ਤੇ ਇੱਕ ਜਿਹੜਾ ਨਾਲ ਉਹਨਾਂ ਦੇ ਇੱਕ ਫਲੈਰੀ ਵਾਲਾ DSP Gurdeep Singh, ਭਾਜੀ ਐਡਾ ਨਲਾਇਕ ਅਫਸਰ, ਮੈਂ ਕਹੂੰਗਾ ਵੀ ਉਹਦੇ ਸਟਾਰ ਕਿੰਨੇ ਲਾ ਦਿੱਤੇ ਆ, ਐਡਾ ਨਲਾਇਕ ਅਫਸਰ ਭਾਜੀ ਇੱਥੇ ਰਿਹਾ ਤੇ
ਹੂੰ ਹੂੰ ਹੂੰ
ਸ਼ਰਾਬੀ ਭਾਜੀ ਰਾਤ ਨੂੰ ਮੈਨੂੰ 9-9 ਵਜੇ ਤੱਕ ਮੇਰੇ ਕੋਲ ਕਾਗਜ਼ ਪੱਤਰ ਲੈਂਦਾ ਰਿਹਾ, ਮੇਰੇ ਕੋਲ ਐਵੀਡੈਂਸ ਲੈਂਦਾ ਰਿਹਾ, ਮੇਰੇ ਸਾਰੇ ਐਵੀਡੈਂਸ ਉਹਨੇ ਗੋਲ ਮੋਲ ਕਰ ਦਿੱਤੇ ਤੇ ਨਾਰਮਲ ਧਾਰਾਵਾਂ ਲਾ ਕੇ ਫੇਰ ਪਰਚਾ ਦਰਜ ਕਰ ਗਿਆ।
ਹੂੰ
ਉਧਰੋਂ ਉਹਨੂੰ ਪਤਾ ਲੱਗ ਗਿਆ ਕਿ IG Hardial Singh ਮਾਨ ਨੇ ਅਸਤੀਫਾ ਲੈ ਲਿਆ, ਇਹਨਾਂ ਦੇ ਮੁਕੱਦਮੇ ਜਿਹੜੇ ਨਾਲ ਹੀ ਸਟੈਂਡ ਕਰ ਦਿੱਤੇ।
ਹੂੰ
ਦੁਬਾਰਾ ਮੈਨੂੰ ਫੇਰ ਕਮਿਸ਼ਨ ਨੇ ਚਿੱਠੀ ਕੱਢੀ ਵੀ ਹਾਂ ਵੀ ਤੈਨੂੰ ਇਹ ਇਨਕੁਆਇਰੀ ਮਨਜ਼ੂਰ ਆ। ਮੈਂ ਉਹਨਾਂ ਨੂੰ ਅੱਗੇ ਰਿਕੁਐਸਟ ਕੀਤੀ ਕਿ ਸ੍ਰੀ ਮਾਨ ਮੇਰੀ ਇਹ ਕਿਸੇ ਰਿਟਾਇਰਡ ਜੱਜ ਸਾਹਿਬ ਦੇ ਕੋਲੋਂ ਮੇਰੀ ਇਨਕੁਆਇਰੀ ਕਰਵਾਈ ਜਾਵੇ, ਤੇ ਉਹਨਾਂ ਨੇ ਚੱਕ ਕੇ ਭਾਜੀ ਹੁਣ ਚਲਾਨ ਪੇਸ਼ ਕੀਤੇ ਹੋਏ ਆ।
ਹੂੰ ਹੂੰ।
ਤੇ ਚਲਾਨਾਂ ਦੇ ਵਿੱਚ ਵੀ ਉਹ ਸਾਰਾ ਕੁਝ ਦੇਖੋ, ਜਿਹੜੇ ਬੰਦੇ ਨਾਲ ਸਾਡਾ ਕੋਈ ਸੰਬੰਧ ਨਹੀਂ, ਕੋਈ ਕੁਛ ਨਹੀਂ ਹੈ, ਉਹ ਸਾਡੇ ਤੋਂ 1 ਕਿਲੋਮੀਟਰ ਦੂਰ ਰਹਿ ਗਿਆ ਤੇ ਪੁਲਿਸ ਨੇ ਉਹਨੂੰ ਸਾਡਾ ਗੁਆਂਢੀ ਲਿਖ ਕੇ ਸਾਡੇ ਉਹ ਇੱਕ ਘਰ ਦੇ ਕੋਲੋਂ ਤੇ 2 ਪਰਚੇ ਕਰਵਾਏ ਹੋਏ ਆ। ਹਾਂਜੀ, ਉਹਦਾ ਕੋਈ ਸਾਡਾ ਸੰਬੰਧ ਨਹੀਂ, ਕੋਈ ਕੁਛ ਨਹੀਂ ਹੈ।
ਬਾਈ ਜੀ ਇਹ ਤਾਂ ਸਾਲਾ ਧੱਕੇ ਦੀ ਤਾਂ ਹੱਦ ਹੀ ਹੁੰਦੀ ਆ। ਤਾਂ ਧੱਕਾ ਤੁਹਾਡਾ ਤਾਂ ਮੈਂ ਕਹਿੰਦਾ ਇਹ ਤਾਂ ਕਰਨਲ ਬਾਠ ਨਾਲੋਂ ਵੀ ਵੱਡਾ ਧੱਕਾ ਤੁਹਾਡੇ ਨਾਲ ਤਾਂ।
ਮੈਂ ਭਾਜੀ ਬਹੁਤ ਬਹੁਤ ਭਾਜੀ ਮੈਂ ਤੁਹਾਨੂੰ ਕੀ ਦੱਸਾਂ ਵੀ ਮੈਂ ਕਈ ਵਾਰ
ਕਰਨਲ ਬਾਠ ਨੇ ਤਾਂ ਚਲੋ ਉਹਨਾਂ ਨੇ ਕੁੱਟਿਆ ਹੀ ਆ, ਜਿਹੜੇ ਤੁਹਾਨੂੰ ਤੁਹਾਡਾ ਪੈਸਾ ਖੋਹਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਇਹ ਤਾਂ ਵੀ ਬੜੀ ਬੇਸ਼ਰਮੀ ਦੀ ਗੱਲ ਆ ਸਮਾਜ ਦੇ ਵਿੱਚ। ਤੁਸੀਂ ਫੌਜੀ ਬੰਦੇ ਹੋ, ਇੰਨਾ ਕੁਛ ਤੁਹਾਡੇ ਨਾਲ ਹੋ ਗਿਆ, ਕਮਾਲ ਹੀ ਹੋ ਗਈ। ਤੁਸੀਂ ਚਲੋ ਕੋਈ ਗੱਲ ਨਹੀਂ ਜੀ, ਮੇਰਾ ਤਾਂ ਨਾ ਹੈਗਾ ਡਿਸਟ੍ਰਿਕਟ ਲੁਧਿਆਣਾ, ਤੁਹਾਡਾ ਹੈਗਾ ਤਰਨ ਤਾਰਨ।
ਹਾਂਜੀ ਹਾਂਜੀ ਹਾਂਜੀ
ਜਾਂ ਤਾਂ ਫਿਰ ਤੁਸੀਂ ਐਂ ਕਰੋ, ਇਹਦਾ ਇੱਕ ਆਪਾਂ DGP ਦੇ ਦਫ਼ਤਰ ਮੂਹਰੇ ਧਰਨਾ ਦੇ ਦਿੰਦੇ ਹਾਂ, ਉੱਥੇ ਅਸੀਂ ਆ ਜਾਂਗੇ ਇੱਧਰੋਂ, ਇੱਧਰੋਂ ਤੁਸੀਂ ਬਣਾ ਲਓ ਪ੍ਰੋਗਰਾਮ। ਅਤੇ
ਮੈਂ ਭਾਜੀ ਇੱਕ ਚੀਜ਼ ਤੋਂ ਮੈਂ ਟੁੱਟ ਗਿਆ, ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿਉਂਕਿ ਇੱਕ ਸਿਰਫ ਮੇਰੇ ਕੋਲ ਕੋਈ ਪੈਸਾ ਨਹੀਂ ਕੋਈ ਵੀ ਬਚਿਆ ਪਾਇਆ, ਚੀਜ਼ਾਂ ਵੇਚ ਵੇਚ ਕੇ ਆਪਣੇ ਆਪਣੀ ਮਿਸਿਸ ਦਾ ਆਪਣਾ ਗਹਿਣਾ ਗੁਣਾ ਵੇਚ ਕੇ ਬੜੀ ਮੁਸ਼ਕਲ ਨਾਲ ਆਪਣੇ ਬੱਚੇ ਪੜ੍ਹਾਏ।
ਹੂੰ
ਪੈਸੀ ਆ ਜਿਹੜੀ ਕਿ ਆਪਣੇ ਆਹ ਸਬਜ਼ੀ ਮੈਂ ਵੇਚਣੀ ਸ਼ੁਰੂ ਕੀਤੀ ਸੀ, ਉਹ ਵੀ ਮੇਰੀ ਥੋੜ੍ਹੀ ਗੱਡੀ ਦੇ ਵਿੱਚ ਪ੍ਰੋਬਲਮ ਜਿਹੀ ਆ ਗਈ ਤੇ ਉਹ ਵੀ ਮੈਂ ਬੰਦ ਕੀਤਾ।
ਹੂੰ
ਤੇ ਕੁਝ ਇੱਧਰ ਉੱਧਰ ਇੱਥੇ ਗਰੀਬ ਪਰਿਵਾਰਾਂ ਦੇ ਨਾਲ ਕੰਮ ਕੁੰਮ ਇੱਥੇ ਕਰਦੇ ਰਹੀਦਾ ਹੈਗਾ। ਤੇ ਬਾਕੀ ਇਹ ਆ ਭਾਜੀ, ਅੱਜ ਵੀ ਜੇ ਕਿਤੇ ਮੇਰੀ ਕੋਈ ਮੀਡੀਆ ਆਵਾਜ਼ ਚੱਕਦੀ ਤਾਂ ਸ਼ਾਇਦ ਮੈਨੂੰ ਕੋਈ ਇਨਸਾਫ ਮਿਲ ਜਾਂਦਾ, ਪਰ ਇਹਨਾਂ ਲੋਕਾਂ ਦਾ ਜ਼ੋਰ ਬਹੁਤ ਹੀ, ਮੀਡੀਆ ਵਾਲੇ ਡਰਦੇ ਨਹੀਂ ਕੋਈ ਆਵਾਜ਼ ਚੱਕਦੇ।
ਹੂੰ
ਤੇ ਮੈਂ ਅੱਜ ਵੀ ਜੇ ਤੁਸੀਂ ਪ੍ਰੈਸ ਕਲੱਬ 'ਚ ਕਹੋਗੇ ਤੇ ਪ੍ਰੈਸ ਕਲੱਬ 'ਚ ਵੀ ਮੇਰੀ ਬੇਨਤੀ ਹੈ ਵੀ ਇਹ ਪ੍ਰਸ਼ਾਸਨ ਨੂੰ ਪਤਾ ਲੱਗੇ। ਬਾਕੀ ਚਲੋ ਮੇਰੇ ਸਾਬਕਾ ਫੌਜੀ ਆ, ਮੈਂ ਤਾਂ ਇਹੀ ਕਹੂੰਗਾ ਵੀ ਵੇਖੋ ਜੇ ਅਫਸਰ ਸਾਹਿਬਾਨ ਤੇ ਜਵਾਨ ਸਾਹਿਬਾਨ ਸਾਰੇ ਇਕੱਠੇ ਹੋ ਕੇ ਰਹਿਣ ਤੇ ਕਿਸੇ ਵੀ ਫੌਜੀ ਪਰਿਵਾਰ ਦੇ ਨਾਲ ਇਹ ਅੱਤਿਆਚਾਰ ਨਾ ਹੋਵੇ। ਤੇ ਜ਼ਿਆਦਾਤਰ ਸਾਡੇ ਫੌਜੀਆਂ ਦੇ ਵਿੱਚ ਇਹੀ ਕਮੀ ਆ ਵੀ ਇੱਕ ਮੰਚ ਤੇ ਇਕੱਠੇ ਹੋ ਕੇ, ਜਿੱਦਾਂ ਹੁਣ ਕਰਨਲ ਬਾਠ ਸਾਹਿਬ ਨੂੰ ਇਨਸਾਫ ਮਿਲਿਆ, ਵੇਖੋ ਉਹਨਾਂ ਕਿਹੜੇ ਤਰੀਕੇ ਨਾਲ ਉਹ ਇੱਕ ਐਡੇ ਵੱਡੇ ਅਫਸਰ ਨਾਲ ਕਿੱਡੀ ਉਹਨਾਂ ਪਲੈਨਿੰਗ ਦੇ ਨਾਲ ਵੀ ਉਹ ਡਰਿੰਕ ਕਰ ਰਹੇ।
ਹੂੰ
ਮੈਂ ਤੇ ਆਪਣੀ ਰਾਸ਼ਟਰਪਤੀ ਭਵਨ ਦੇ ਵਿੱਚ ਰਿਹਾ, ਐਡੇ ਐਡੇ ਵੱਡੇ ਅਫਸਰਾਂ ਕੋਲ ਰਿਹਾ ਹੈਗਾ ਕਿ ਮੈਂ ਤਾਂ ਕਦੀ ਵੇਖਿਆ ਨਹੀਂ ਕਿ ਇੱਕ ਅਫਸਰ ਆਪਣੇ ਬੇਟੇ ਨਾਲ ਬਹਿ ਕੇ ਡਰਿੰਕ ਕਰਦਾ ਹੋਵੇ ਜਾਂ ਇੱਦਾਂ ਦੇ ਕੋਈ ਆਹ ਜਿਹੜੇ ਸੋਸ਼ਲ ਬਾਜੀ ਇਹਨਾਂ ਨੇ ਬਣਾਈ ਆ ਵੀ ਉਹ ਕਰ ਰਿਹਾ ਜੀ, ਉਹ ਡਰਿੰਕ ਕਰ ਰਹੇ, ਉਹਨਾਂ ਨੇ ਗੱਡੀ ਤੇ ਐਂ ਰੱਖੇ ਆ।
ਹੂੰ
ਵੇਖੋ ਕਿੱਡੀ ਡਰਾਮਾ ਕੀਤਾ, ਪਰ ਸਲੂਟ ਆ ਸਾਡੀ ਇਹ ਮੈਮ ਸਾਹਿਬ ਨੂੰ ਜਿਨ੍ਹਾਂ ਨੇ ਉਹਨਾਂ ਦੇ ਨਾਲ ਡਟ ਕੇ ਮੁਕਾਬਲਾ ਕੀਤਾ, ਤੇ ਸਲੂਟ ਸਾਡੇ ਜਿਹੜੇ ਫੌਜੀ ਭਰਾ ਵਾ ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ। ਤੇ ਸੋ ਮੇਰੀ ਬੇਨਤੀ ਹੈ ਸਾਰੇ ਭੈਣ ਭਰਾਵਾਂ ਦੇ ਅੱਗੇ ਹੀ ਤੇ ਪ੍ਰਸ਼ਾਸਨ ਅੱਗੇ ਵੀ, ਇਹ ਸਾਡੇ ਫੌਜ ਦੇ ਜਿਹੜੇ ਜਵਾਨ ਮੇਰੀ ਉਹਨਾਂ ਦੇ ਵੀ ਅੱਗੇ ਬੇਨਤੀ ਹੈ ਵੀ ਇੱਕ ਇਹ ਫੌਜੀ ਪਰਿਵਾਰ ਦਾ ਪਲੀਜ਼ ਇਹਨਾਂ ਮੁੱਦਾ ਇਹਨੂੰ ਚੱਕੋ। ਵੇਖੋ ਕਿੱਥੋਂ ਤੱਕ ਗਏ ਆ, ਫਾਦਰ ਮਾਰ ਦਿੱਤਾ, ਮੇਰੇ ਸਿਰ 'ਤੇ ਦਾਤਰ ਤਲਵਾਰਾਂ, ਮੈਨੂੰ ਗੱਡੀ ਦੀਆਂ ਸਾਈਡਾਂ ਔਰ ਗੈਂਗਸਟਰਾਂ ਦੀਆਂ ਧਮਕੀਆਂ।
ਹੂੰ।
ਹਾਂਜੀ, ਬਾਕੀ ਭਾਜੀ ਸਾਡੇ ਕੁਝ
ਚਲੋ ਕੋਈ ਗੱਲ ਨਹੀਂ ਜੀ, ਆਪਾਂ ਇਹ ਤੁਹਾਡਾ ਕਰਦੇ ਹਾਂ ਜੀ ਹੱਲ ਜਿਸ ਤਰ੍ਹਾਂ ਵੀ ਹੁੰਦਾ ਵਾ। ਮੈਂ ਤੁਹਾਡਾ ਜਿਸ ਤਰ੍ਹਾਂ ਵੀ ਹੋਊਗਾ ਕਰਦੇ ਹਾਂ ਸੰਪਰਕ ਆਪਾਂ ਜਲਦੀ ਹੋ ਜੀ।
ਚਲੋ ਭਾਜੀ ਬੇਨਤੀ ਤੁਹਾਡਾ ਬੜਾ ਪਰਮਾਤਮਾ ਦੀ ਕਿਰਪਾ ਨਾਲ ਬੜਾ ਨਾਂ ਜੇ, ਮੈਂ ਤੇ ਰਿਕੁਐਸਟ ਮੇਰੀ ਸੀ ਭਾਜੀ ਇਹ ਜਿੰਨੀ ਹੋ ਸਕੇ ਮੇਰੀ ਹੈਲਪ ਕਰੋ, ਮੈਂ ਹਰ ਇੱਕ ਪਾਸੋਂ ਟੁੱਟ ਚੁੱਕਾ ਜੀ ਬੱਚੇ ਪੜ੍ਹਾਉਣ ਨੂੰ ਭਾਜੀ।
ਨਹੀਂ ਕੋਈ ਗੱਲ ਨਹੀਂ ਜੀ, ਜਿੰਨੇ ਕੁ ਜੋਗੇ ਆ ਦੇਖੋ। ਬਿਲਕੁਲ ਬਿਲਕੁਲ ਜੀ ਇਹ। ਹਾਂਜੀ ਹਾਂਜੀ।
ਹੁਣ ਮੈਂ ਆਪ ਜੀ ਨੂੰ ਦੱਸਦਾ ਵੀ ਬੇਟਾ ਮੇਰਾ ਡਿਗਰੀ ਕਰ ਰਿਹਾ ਭਾਜੀ ਇੱਥੇ ਨਜ਼ਦੀਕ ਜੇ, ਤੇ ਉਹਨਾਂ ਕੋਲੋਂ ਭਾਜੀ ਉਹ ਫੀਸ ਨਹੀਂ ਤਰੀ, ਜੋ ਬੇਟੇ ਨੇ ਉਹ ਪੜ੍ਹਾਈ 6 ਮਹੀਨੇ ਕੀਤੀ, ਉਹ ਵਿੱਚੇ ਪੜ੍ਹਾਈ ਛੱਡ ਦਿੱਤੀ।
ਹੂੰ ਹੂੰ
ਕਹਿੰਦਾ ਪਾਪਾ ਕੋਈ ਗੱਲ ਨਹੀਂ, ਕਹਿੰਦਾ ਵੀ ਮੈਨੂੰ ਪਤਾ ਹੁਣ ਆਪਣੇ ਕੋਲ ਕੁਛ ਨਹੀਂ ਹੈ, ਚਲੋ 12 ਕਲਾਸਾਂ ਕਰ ਲਈਆਂ। ਤੇ ਉਹ ਭਾਜੀ ਉਹ ਡਿਗਰੀ ਹੋ ਜਿਹੀ ਵਿੱਚੇ ਰਹਿ ਗਈ।
ਹੂੰ
ਤੇ ਇੰਨਾ ਆਪਣੇ ਆਪ ਨੂੰ ਸ਼ਰਮ ਮਹਿਸੂਸ ਹੋ ਰਹੀ ਆ, ਆਪਣੇ ਆਪ ਨੂੰ ਇੰਨਾ ਦੁੱਖ ਫੀਲ ਹੋ ਰਿਹਾ ਕਿ ਭਾਜੀ ਤਿੰਨ।
ਹੂੰ
ਫਿਰ ਇੱਕ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਪਹਿਲਾਂ ਤੇ ਇਹਨਾਂ ਨੇ 452 ਦਾ ਪਰਚਾ, ਫਿਰ 326 ਦਾ ਪਰਚਾ, ਉਹ ਫਿਰ ਮੇਰੇ ਤੇ ਇਹਨਾਂ ਨੇ ਭਾਜੀ ਉਹ ਜਿਹੜਾ DSP Gurdeep ਆ, ਇਹਨਾਂ ਦੀ ਇਨਕੁਆਇਰੀ ਦੌਰਾਨ ਮੇਰੇ ਤੇ ਫਿਰ 751 ਦਾ ਪਰਚਾ ਦੇ ਕੇ ਤੇ ਐਡੀਐਮ ਸਾਹਿਬ ਦੇ ਉੱਤੇ ਮੈਨੂੰ ਇੰਨਾ ਟੌਰਚਰ ਕੀਤਾ ਬਹੁਤ ਜ਼ਿਆਦਾ ਵੀ ਫੌਜੀਆ ਰਾਜੀਨਾਮਾ ਕਰ ਲਾ, ਫੌਜੀਆ ਰਾਜੀਨਾਮਾ ਕਰ ਲਾ।
ਹੂੰ
ਮੇਰੇ ਬੇਟੇ ਨੂੰ ਵੀ ਆ ਕੇ ਡਰਾਉਂਦੇ ਧਮਕਾਉਂਦੇ ਰਹੇ, ਮੇਰੇ ਬੱਚਿਆਂ ਨੂੰ ਡਰਾਉਂਦੇ ਧਮਕਾਉਂਦੇ ਰਹੇ। ਪਰ ਸਲੂਟ ਹੈ ਮੇਰੀ ਵਾਈਫ ਨੂੰ, ਮੈਂ ਅੱਜ ਵੀ ਕਹਿੰਦਾ ਵੀ ਪਰਮਾਤਮਾ ਜਨਾਨੀ ਹੋਵੇ ਤੇ ਇੱਦਾਂ ਦੀ ਜਿਹੜੀ ਆਪਣੇ ਆਦਮੀ ਦਾ ਕਦੇ ਸਿਰ ਨਾ ਝੁਕਣ ਦੇਵੇ। ਇਹਨਾਂ ਮੈਨੂੰ ਸਰਦਾਰਨੀ ਨੇ ਕਿਹਾ ਵੀ ਸਰਦਾਰ ਜੀ ਜਦੋਂ ਆਪਣੀ ਕੋਈ ਗਲਤੀ ਨਹੀਂ ਹੈ ਤੇ ਆਪਾਂ ਇਹਨਾਂ ਦੇ ਅੱਗੇ ਕੋਈ ਮਾਫੀ ਨਹੀਂ ਇਹਨਾਂ ਨੂੰ।
ਹੂੰ
ਹਾਂਜੀ ਹਾਂਜੀ, ਕੋਈ ਮਾਫੀ ਨਹੀਂ ਹੈ।
ਹੂੰ। ਚਲੋ ਵਧੀਆ ਜੀ, ਤੁਹਾਡੀ ਮਿਸਿਜ਼ ਵੀ ਫਿਰ ਸਟੈਂਡ ਵਾਲੇ ਨੇ, ਜਿਹੜਾ ਐਡਾ ਸਟੈਂਡ ਲਈ ਬੈਠੇ ਨੇ।
ਡਟ ਬਿਲਕੁਲ ਜੀ, ਇਹਨਾਂ ਨੇ ਮੈਂ ਤਾਂ ਭਾਜੀ ਇੱਥੋਂ ਤੱਕ ਰਾਜਸਥਾਨ ਟਿੱਬੀ ਦੇ ਵਿੱਚ ਵੀ 2 ਮਹੀਨੇ ਕੱਟੇ ਜੇ, ਮੈਂ ਤੁਹਾਨੂੰ ਕੀ ਦੱਸੀ, ਆਪਣੇ ਘਰ ਬਾਰ ਛੱਡ ਕੇ।
ਅੱਛਾ।
ਪਾਪਾ ਘਰ ਉਹ ਸੱਟਾਂ ਦੇ ਕਾਰਨ ਮੰਜੇ ਤੇ ਪਏ ਤੇ ਦੂਜਾ ਪੁਲਿਸ ਮੈਨੂੰ ਰਾਤ ਦਿਨ ਟੌਰਚਰ ਕਰੇ, ਚਾਰ ਚਾਰ ਵਾਰਾਂ ਘਰ ਦੇ ਵਿੱਚ ਰੇਡ ਕਰਦੀ ਸੀ। ਜੇ ਮੈਂ ਕਿਸੇ ਦਾ ਤੁਹਾਡੇ ਵਰਗੇ ਭਰਾ ਦਾ ਕੋਈ ਨੰਬਰ ਲਿਖ ਕੇ ਕੈਲੰਡਰ ਤੇ ਲਿਖ ਕੇ ਦੇ ਜਾਂਦਾ ਵੀ ਹਾਂ ਜੇ ਮੈਨੂੰ ਅਰੈਸਟ ਕਰਦੇ ਤੇ ਆਹ ਪ੍ਰਧਾਨ ਜੀ ਨੂੰ ਫੋਨ ਕਰਦੀ, ਤੇ ਉਹ ਕੈਲੰਡਰ ਹੀ ਖਿੱਚ ਕੇ ਲੈ ਜਾਂਦਾ ਸੀ, ਜਿਹੜਾ ASI Avtar Singh ਤੇ ASI Hari Singh, ASI Baljinder Singh ਤੇ ਜਿਹੜੇ SHO Salwinder.
ਹੂੰ ਹੂੰ ਹੂੰ। ਨਹੀਂ, ਇੱਧਰ ਆਪਣੀਆਂ ਜਿਹੜੀਆਂ ਰੰਗਰੇਟਿਆਂ ਦੀਆਂ ਜਥੇਬੰਦੀਆਂ ਬਹੁਤ ਨੇ, ਉਹਨਾਂ ਨੇ ਤੁਹਾਡੀ ਮਦਦ ਨਹੀਂ ਕਰੀ ਕਿਸੇ ਨੇ?
ਮੈਂ ਕਹਿੰਦਾ ਵੀ ਉਹ ਭਾਜੀ ਉਹ ਤੁਸੀਂ ਨਾ, ਮੈਂ ਤੁਹਾਨੂੰ ਬਾਅਦ 'ਚ ਹੀ ਗੱਲ ਦੱਸੂ ਉਹਨਾਂ ਦੀਆਂ ਗੱਲਾਂ, ਤੁਸੀਂ ਪਲੀਜ਼ ਨਾ ਹੀ ਉਹਨਾਂ ਦੀਆਂ ਗੱਲਾਂ ਕਰੋ, ਇਹ ਗੱਲਾਂ ਨਾ ਦੀਆਂ ਗੱਲਾਂ ਭਾਜੀ, ਉਹ ਮੈਂ ਤੁਹਾਡੇ ਨਾਲ ਬਾਅਦ 'ਚ ਕਾਲ ਕਰੂੰ, ਤੁਹਾਨੂੰ ਸਾਰੀ ਗੱਲ ਦੱਸਾਂਗਾ ਜੀ।
ਚਲੋ ਠੀਕ ਹੈ।
ਹਾਂਜੀ,
ਚਲੋ ਠੀਕ ਆ, ਕੋਈ ਗੱਲ ਨਹੀਂ ਭੱਟੀ ਸਾਹਿਬ, ਆਪਾਂ ਦੇਖਦੇ ਹਾਂ ਫਿਰ। ਮੈਂ ਮਾੜਾ ਜਿਹਾ ਨਾ ਕੋਈ ਬਣਾਉਂਦੇ ਹਾਂ ਪ੍ਰੋਗਰਾਮ ਆਪਾਂ, ਤੇ ਮੈਂ ਤੁਹਾਡੀ ਇਹ ਗੱਲ ਸੋਸ਼ਲ ਮੀਡੀਆ 'ਤੇ ਵੀ ਵਾਇਰਲ ਕਰਦਾ। ਜੇ ਮੈਂ ਤਾਂ ਬੜਾ ਦੁਖੀ ਹੋਇਆ ਤੁਹਾਡੀ ਗੱਲ ਸੁਣ ਕੇ ਵੀ ਐਡਾ ਅੱਤਿਆਚਾਰ ਯਾਰ, ਇਹ ਤਾਂ ਸਾਲਾ ਬੰਦਾ ਇੰਨਾ ਅੱਤਿਆਚਾਰ ਮੈਂ ਤਾਂ ਆਪਣੀ ਜ਼ਿੰਦਗੀ 'ਚ ਨਹੀਂ ਸੁਣਿਆ ਹੈਗਾ, ਇੰਨਾ ਵੀ ਪੁਲਿਸ ਗਿਰ ਸਕਦੀ ਹੈ।
ਤੇ ਮੈਂ ਭਾਜੀ ਇੱਕੋ ਚੀਜ਼ ਆਪ ਜੀ ਨੂੰ ਹੋਰ ਦੱਸਣਾ ਚਾਹੁੰਦਾ, ਮੈਂ ਧੰਨਵਾਦ ਕਰਦਾ ਮੇਰੇ ਆਰਮੀ ਦੇ ਅਫਸਰ ਸਾਹਿਬਾਨ, ਸਾਡੇ ਕਰਨਲ ਬੈਸ ਸਾਹਿਬ ਨੇ ਚੰਡੀਗੜ੍ਹ ਰਹਿੰਦੇ, ਉਹਨਾਂ ਮੈਨੂੰ ਜਦੋਂ ਬੇਟੀ ਨਾਲ ਇਹ ਬਦਤਮੀਜ਼ੀ ਇਹਨਾਂ ਨੇ ਕੀਤੀ ਹੈ ਤੇ ਮੈਨੂੰ ਉਹਨਾਂ ਨੇ ਇੱਕ ਗੱਲ ਕਹੀ, ਮੈਨੂੰ ਕਹਿੰਦੇ ਬੇਟਾ ਕਮਲ ਜੀ ਤੂੰ ਸਾਇਲੈਂਸ ਹੋ ਜਾ, ਤੂੰ ਆਪਣੇ ਬੱਚਿਆਂ ਨੂੰ ਪੜ੍ਹਾ ਲਾ, ਨਹੀਂ ਤੇ ਤੇਰੇ ਬੱਚਿਆਂ ਦਾ ਫਿਊਚਰ ਵੀ ਖਰਾਬ ਕਰ ਦੇਣਾ।
ਹੂੰ ਹੂੰ।
ਹਾਂਜੀ, ਤੇ ਮੈਂ ਭਾਜੀ ਉਦੋਂ ਦਾ ਸਾਇਲੈਂਸ ਹੋਇਆ ਸੀ।
ਚਲੋ ਬੱਚਿਆਂ ਦਾ ਫਿਊਚਰ ਤਾਂ ਹੁਣ ਖਰਾਬ ਕਰ ਹੀ ਦਿੱਤਾ ਜੀ। ਬੱਚਾ ਜਦ ਗ੍ਰੈਜੂਏਸ਼ਨ, ਤੁਸੀਂ ਕਰਾਓ ਉਹਨੂੰ ਗ੍ਰੈਜੂਏਸ਼ਨ, ਕੋਈ ਜ਼ਰੂਰਤ ਹੋਊਗੀ ਦੱਸਿਓ ਸਾਨੂੰ, ਅਸੀਂ ਕੋਈ ਨਾ ਕੋਈ ਮਦਦ ਕਰ ਦਿਆਂਗੇ, ਕਰਵਾ ਦਾਂਗੇ ਇੱਧਰੋਂ ਤੁਹਾਡੀ। ਤੁਸੀਂ ਉਹਨੂੰ ਕਹੋ ਗ੍ਰੈਜੂਏਸ਼ਨ ਕਰੇ ਗਾਹਾਂ।
ਵਾਹ ਭਾਜੀ ਇਹੀ ਹੈ ਵੀ ਮੈਨੂੰ ਇਨਸਾਫ ਚਾਹੀਦਾ, ਮੈਂ ਇਨਸਾਫ ਨੂੰ ਭਾਜੀ ਬਹੁਤ ਬਹੁਤ ਕਈ ਵਾਰਾਂ ਦੇ ਭਾਜੀ ਨੀਂਦ ਨਹੀਂ ਆਉਂਦੀ, ਦੁਖੀ ਹੋ ਜਾਈਦਾ ਕਈ ਵਾਰਾਂ, ਸਾਰੀ ਦਿਹਾੜੀ ਮੈਂ ਕੋਈ ਨਾ ਕੋਈ ਕੰਮ ਦੇ ਵਿੱਚ ਲੱਗਾ ਰਹਿੰਦਾ, ਰੱਬਾ ਕੀ ਯਾਰ ਅਸੀਂ ਗੁਨਾਹਗਾਰ ਆਏ, ਕੀ ਅਸੀਂ ਫੌਜ ਦੀ ਨੌਕਰੀ ਕੀ ਕਰ ਲਈਏ।
ਹੂੰ
ਹਾਂਜੀ, ਕਿੱਡੇ ਐਡੇ ਗੰਦੇ ਇਨਸਾਨ ਜਿਹਨਾਂ ਨੇ ਸਾਡਾ ਘਰ ਬਰਬਾਦ ਕਰਕੇ ਰੱਖ ਦਿੱਤਾ।
ਹੂੰ
ਅੱਜ ਸਾਡਾ ਬੱਚੇ ਭਾਜੀ ਘਰ ਦੇ ਵਿੱਚ ਪਿਤਾ ਜੀ ਰੱਬ ਵਾਂਗ ਹੀ ਉਹਨਾਂ ਦੀ ਸੇਵਾ ਕਰੀ ਦੀ, ਐਡੇ ਪੜ੍ਹੇ ਲਿਖੇ ਸੂਝਵਾਨ ਨੇ ਭਾਜੀ।
ਹੂੰ ਹੂੰ
ਹਾਂਜੀ, ਤੇ ਕੁਛ ਨਹੀਂ ਹੋਣਾ ਜੇ ਸਾਡੀ ਤਾਇਆ ਜੀ ਦੀ ਸਾਡੇ ਚੰਗਾ ਬਿਲਕੁਲ।
ਹੂੰ। ਚਲੋ ਕੋਈ ਗੱਲ ਨਹੀਂ ਭੱਟੀ ਸਾਹਿਬ, ਆਪਾਂ ਨਾ ਮੈਂ ਕੋਈ ਗੱਲ ਨਹੀਂ, ਮੈਂ ਫਿਰ ਆਪਾਂ ਕਰਦੇ ਹਾਂ ਗੱਲਬਾਤ।
ਹਾਂਜੀ,
ਮੈਨੂੰ ਨਾ ਕੋਈ ਗੱਲ ਨਹੀਂ, ਤੁਹਾਡੀ ਇਹ ਆਪਾਂ ਗਰੀਵੀਅੰਸ ਆ ਜਿਹੜੀ ਨਾ ਦੇਖਦੇ ਹਾਂ ਕਿਸੇ ਤਰੀਕੇ ਨਾਲ ਕਿਤੇ ਪੁੱਟ ਹੋਵੇ, ਕਰਦੇ ਹਾਂ ਇਹਦਾ ਹੱਲ ਕੋਈ ਨਾ ਕੋਈ, ਜਿੰਨੀ ਕੁ ਸਾਡੇ 'ਚ ਸਮਰੱਥਾ ਕਰਦੇ ਹਾਂ ਤੁਹਾਡੀ ਮਦਦ ਜੀ।
ਚਲੋ ਭਾਜੀ ਧੰਨਵਾਦ ਤੁਹਾਡਾ, ਬਹੁਤ ਧੰਨਵਾਦ।
ਚਲੋ ਠੀਕ ਠੀਕ, okay okay, thank you ਜੀ।
ਹਾਂਜੀ, ਓਕੇ ਭਾਜੀ, ਜੈ ਭੀਮ, ਜੈ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।